Hello everyone, welcome to my channel ਜਿਸ ਦਾ ਨਾਮ ਹੈ Simran Punjabi. ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਬਣਾਇਆ ਗਿਆ ਜੋ ਕਿ N T A U G C NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਆਪਣੀ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ ਤੁਹਾਡੇ ਐਗਜ਼ਾਮ ਦੇ ਨਾਲ ਰਿਲੇਟਡ, ਸਾਰੇ ਹੀ ਤੁਹਾਨੂੰ ਇੱਥੇ ਮਿਲ ਜਾਣਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਇਸ ਤੋਂ ਇਲਾਵਾ ਲਾਈਕ ਜ਼ਰੂਰ ਕਰੋ, ਵੀਡੀਓਜ਼ ਨੂੰ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਲੱਗਦੇ ਪਏ ਨੇ। Telegram ਚੈਨਲ ਉੱਤੇ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ, ਡਿਸਕ੍ਰਿਪਸ਼ਨ ਬਾਕਸ ਵਿੱਚ ਲਿੰਕ ਮਿਲ ਜਾਏਗਾ। ਉੱਥੇ ਜਾ ਕੇ ਜਿੰਨੇ ਵੀ ਟੌਪਿਕ ਹੈ, ਹਰ ਇੱਕ ਦੇ ਵੀਡੀਓਜ਼ ਦੇ ਲਿੰਕ ਨਾਲ ਦੇ ਨਾਲ ਤੁਹਾਨੂੰ ਮਿਲ ਜਾਣਗੇ। ਅਗਰ ਕੋਈ ਵੀ ਟੌਪਿਕ ਸਮਝਣਾ ਹੋਵੇ, ਮੈਸੇਜ ਕਰ ਸਕਦੇ ਹੋ ਕਮੈਂਟ ਸੈਕਸ਼ਨ ਦੇ ਵਿੱਚ, ਜਾਂ ਫਿਰ ਤੁਸੀਂ ਮੈਨੂੰ ਮੇਰੀ ਈਮੇਲ ਆਈਡੀ ਦੇ ਉੱਤੇ ਵੀ ਜਿਹੜਾ ਹੈਗਾ ਵਾ ਮੈਸੇਜ ਕਰ ਸਕਦੇ ਹੋ। ਅਗਰ ਤੁਸੀਂ Telegram ਦੇ ਉੱਤੇ ਜੁਆਇਨ ਕੀਤਾ ਹੈ, then ਉੱਥੇ ਵੀ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਟੌਪਿਕ ਸਾਡੇ ਜਿਹੜੇ ਚੱਲਦੇ ਪਏ ਨੇ ਸੱਭਿਆਚਾਰ ਦੇ ਨਾਲ ਰਿਲੇਟਡ, ਤੇ ਵੀਡੀਓਜ਼ ਇਹਦੇ ਨਾਲ ਹੀ ਜਿਹੜੇ ਹੈਗੇ ਨੇ ਮੈਂ ਅਪਲੋਡ ਕਰਦੀ ਪਈ ਹਾਂ। ਇਸ ਤੋਂ ਇਲਾਵਾ ਪਲੇਲਿਸਟ ਜਿਹੜੀ ਹੈਗੀ ਹੈ, ਉਹ ਵੀ ਬਣੀ ਹੋਈ ਹੈ। ਅਗਰ ਤੁਸੀਂ ਹੈਂਡ ਰਿਟਨ ਨੋਟਸ ਜਿਹੜੇ ਨੇ ਸਾਡੇ ਕੋਲ, ਉਹਨਾਂ ਦੇ ਨਾਲ ਰਿਲੇਟਡ ਜਿਹੜੇ ਅਗਰ ਤੁਸੀਂ ਪੜ੍ਹਨਾ ਹੈ ਟੌਪਿਕ ਸਾਰੇ ਦੇ ਸਾਰੇ, then ਉਹ ਵਾਲੇ ਜਿਹੜੇ ਟੌਪਿਕ ਹੈ ਤੁਹਾਨੂੰ ਇੱਕ ਪਲੇਲਿਸਟ ਦੇ ਵਿੱਚ ਹੈਂਡ ਰਿਟਨ ਨੋਟਸ ਉਹਦੇ ਤੇ ਲਿਖਿਆ ਹੈ। ਸੋ ਵਾਲੇ ਟੌਪਿਕ ਜਿਹੜੇ ਹੈਗੇ ਆ, ਤੁਸੀਂ ਜਾ ਕੇ ਉੱਥੋਂ ਉਹ ਪੜ੍ਹ ਸਕਦੇ ਹੋ ਤੇ ਈਜ਼ੀ ਵੇ ਦੇ ਵਿੱਚ ਜਿਹੜੇ ਹੈਗੇ ਆ ਤੁਹਾਨੂੰ ਉਹ ਲਰਨ ਹੋ ਜਾਣਗੇ। ਉੱਥੇ ਸਾਰੇ ਇੱਕੋ ਜਗ੍ਹਾ ਮਿਲ ਜਾਣਗੇ, ਕੋਈ ਵੀ ਇਸ਼ੂ ਨਹੀਂ ਆਏਗਾ ਤੁਹਾਨੂੰ ਲੱਭਣ ਦੇ ਵਿੱਚ, ਠੀਕ ਹੈ। ਸੋ ਟੌਪਿਕ ਜਿਹੜਾ ਅੱਜ ਅਸੀਂ ਕਰਨ ਜਾ ਰਹੇ ਹਾਂ, ਉਹ ਹੈਗਾ ਹੈ ਸਾਡੇ ਕੋਲ ਸੱਭਿਆਚਾਰੀਕਰਨ ਦਾ ਸੰਕਲਪ। ਇਹ ਵਾਲਾ ਜਿਹੜਾ ਟੌਪਿਕ ਹੈਗਾ, ਜਿਹਨੂੰ ਅਸੀਂ ਕਲਚਰਲਾਈਜੇਸ਼ਨ ਵੀ ਕਹਿ ਦਿੰਦੇ ਆ, ਉਹਦੇ ਨਾਲ ਰਿਲੇਟਡ ਹੈ। ਸੋ ਸ਼ੁਰੂਆਤ ਕਰਦੇ ਹਾਂ ਅੱਜ ਦੇ ਟੌਪਿਕ ਦੀ। ਇਸ ਤੋਂ ਇਲਾਵਾ ਫਿਰ ਤੋਂ ਦੱਸ ਦਿੰਦੀ ਹਾਂ ਕਿ ਸਾਡਾ ਜਿਹੜਾ ਕੋਰਸ ਹੈਗਾ ਹੈ N T A ਦਾ, ਅਗਰ ਇਸ ਵਾਰ ਟੌਪ ਕੋਰਸ ਜਿਹੜਾ ਹੈਗਾ, ਸੌਰੀ, ਇਸ ਵਾਰ ਅਗਰ ਐਗਜ਼ਾਮ ਨਾ ਹੋਇਆ ਤਾਂ ਕੋਰਸ ਜਿਹੜਾ ਹੈਗਾ ਫਿਰ ਸਟਾਰਟਿੰਗ ਤੋਂ ਸ਼ੁਰੂ ਕਰਾਂਗੇ। ਜਿਨ੍ਹਾਂ ਜਿਨ੍ਹਾਂ ਨੇ ਜੁਆਇਨ ਕਰਨਾ ਹੋਏਗਾ, ਉਸ ਸਮੇਂ ਉਹ ਜੁਆਇਨ ਕਰ ਸਕਦੇ ਹੋ। ਇਸ ਤੋਂ ਇਲਾਵਾ ਜਿਹੜਾ ਉਸ ਸਮੇਂ ਅਗਰ ਹੋ ਗਿਆ ਐਗਜ਼ਾਮ, then ਅਸੀਂ ਐਗਜ਼ਾਮ ਤੋਂ ਬਾਅਦ ਜਿਹੜਾ ਹੈਗਾ ਇਹ ਕੋਰਸ ਸ਼ੁਰੂ ਕਰਾਂਗੇ। ਸੋ ਇਸ ਵਾਰ ਜਿਹੜਾ ਟਾਈਮ ਬਹੁਤ ਹੀ ਘੱਟ ਦਿੱਤਾ ਸੀ, ਤਾਂ ਕਰਕੇ ਜਿਹੜਾ ਜ਼ਿਆਦਾ ਇਹਦੇ ਵਿੱਚ ਪ੍ਰੋਬਲਮ ਆ ਰਹੀ ਹੈ, ਅਮ ਪਤਾ ਨਹੀਂ ਸ਼ਾਇਦ ਕਿਉਂਕਿ ਦੇਖੋ ਪਿਛਲੀ ਵਾਰੀ ਵੀ ਇਹ ਹੋਇਆ ਸੀ ਕਿ ਐਗਜ਼ਾਮ ਜਿਹੜਾ ਸੀ ਉਹਨਾਂ ਨੇ ਕੱਢ ਤਾਂ ਦਿੱਤਾ ਸੀ, ਠੀਕ ਹੈ, ਬਟ ਕੀ ਸੀ ਅੱਗੇ ਅੱਗੇ ਕਰਤਾ ਸੀ। ਸੋ ਇਸ ਵਾਰ ਵੀ ਸ਼ਾਇਦ ਥੋੜੀ ਜਿਹੀ ਆਸ ਹੈਗੀ ਹੈ ਮੈਨੂੰ ਕਿ ਐਗਜ਼ਾਮ ਤਾਂ ਤੁਹਾਨੂੰ ਦਸੰਬਰ ਦੇ ਵਿੱਚ ਕੱਢ ਦੇਣਗੇ, ਬਟ ਫਿਰ ਤੋਂ ਖਿਸਕਾ ਕੇ ਇਹਨਾਂ ਨੇ ਅੱਗੇ ਲੈ ਜਾਣਾ ਹੈਗਾ। ਸੋ ਸ਼ੁਰੂਆਤ ਕਰਦੇ ਹਾਂ। ਅੱਜ ਜਿਹੜਾ ਟੌਪਿਕ ਅਸੀਂ ਕਰਨਾ ਹੈਗਾ ਉਹ ਹੈਗਾ ਸਾਡੇ ਕੋਲ ਸੱਭਿਆਚਾਰੀਕਰਨ ਦਾ ਸੰਕਲਪ। ਸੋ ਸੱਭਿਆਚਾਰੀਕਰਨ ਜਿਹੜਾ ਕੀ ਹੁੰਦਾ ਹੈ, ਪਹਿਲਾਂ ਅਸੀਂ ਉਸ ਦੇ ਬਾਰੇ ਇੱਥੇ ਪੜਾਂਗੇ।
ਸੱਭਿਆਚਾਰਕ ਪਰਿਵਰਤਨ ਦਾ ਇੱਕ ਸਰੂਪ ਜਿਸ ਵਿੱਚ ਕੀ ਹੁੰਦਾ ਹੈ, ਜਿਹੜੇ ਦੋ ਸੱਭਿਆਚਾਰ ਹੁੰਦੇ ਆ ਨਾ, ਉਹਨਾਂ ਦਾ ਆਪਸ ਦੇ ਵਿੱਚ ਕੀ ਹੁੰਦਾ ਹੈ, ਇੱਕ ਦੂਜੇ ਦੇ ਨਾਲ ਸੰਪਰਕ ਬਣਦਾ ਹੈ। ਜਦੋਂ ਇੱਕ ਦੂਜੇ ਦੇ ਨਾਲ ਉਹਨਾਂ ਦਾ ਸੰਪਰਕ ਬਣਦਾ ਹੈ, ਉਸ ਦੇ ਨਾਲ ਅਨੁਕੂਲਨ, ਮਤਲਬ ਉਹਨਾਂ ਦੇ ਹਿੱਤ ਦੇ ਵਿੱਚ ਪ੍ਰਤੀਕੂਲਨ ਕਰਮ ਜਾਂ ਫਿਰ ਉਹਨਾਂ ਦੇ ਖਿਲਾਫ ਕੀ ਇਹ ਇੱਕ ਪੈਦਾ ਹੁੰਦਾ ਹੈ। ਯਾਨੀ ਕਿ ਜਦੋਂ ਦੋ ਸੱਭਿਆਚਾਰ ਆਪਸ ਦੇ ਵਿੱਚ ਮਿਲਦੇ ਨੇ ਤਾਂ ਉਹਨਾਂ ਦੇ ਵਿੱਚ ਬਹੁਤ ਕੁਝ ਲਿੱਤਾ ਜਾਂਦਾ ਹੈ ਤੇ ਬਹੁਤ ਕੁਝ ਦਿੱਤਾ ਜਾਂਦਾ ਹੈ। ਇਸ ਵਰਤਾਰੇ ਦੇ ਵਿੱਚ ਕੀ ਹੁੰਦਾ ਹੈ, ਕੋਈ ਜਿਹੜਾ ਸੱਭਿਆਚਾਰ ਹੁੰਦਾ ਹੈ ਨਾ, ਉਹ ਆਪਣੀ ਤਾਕਤ ਜਾਂ ਫਿਰ ਬਹੁ ਗਿਣਤੀ ਕਰਕੇ ਜਿਹੜਾ ਦੂਸਰਾ ਸੱਭਿਆਚਾਰ ਹੁੰਦਾ ਹੈ ਨਾ, ਉਹ ਕੀ ਹੈਗਾ ਵਾ, ਉਸਨੂੰ ਦਬਾਉਣ ਦੀ ਕੋਸ਼ਿਸ਼ ਕਰਦਾ ਹੈਗਾ ਵਾ। ਅਗਰ ਇੱਥੇ ਉਹਨਾਂ ਨੇ ਕਿਹਾ ਹੈਗਾ ਏ ਕਿ ਇਸ ਵਰਤਾਰੇ 'ਚ ਕੋਈ ਸੱਭਿਆਚਾਰ ਆਪਣੀ ਤਾਕਤ ਤੇ ਬਹੁ ਗਿਣਤੀ ਕਰਕੇ ਇਸ ਸਥਿਤੀ ਦੇ ਵਿੱਚ ਆ ਜਾਂਦਾ ਹੈਗਾ ਏ ਕਿ ਜਿਸ ਦੇ ਨਾਲ ਉਸਦਾ ਸੰਪਰਕ ਬਣਦਾ ਹੈਗਾ ਏ ਨਾ, ਉਹਨੂੰ ਆਪਣੇ ਜਿਹੜੇ ਮੇਨ ਜਾਂ ਫਿਰ ਮੂਲ ਤੱਤ ਜਿਹੜੇ ਹੁੰਦੇ ਨੇ ਉਹ ਛੱਡਣ ਵਾਸਤੇ ਉਹ ਮਜਬੂਰ ਕਰ ਦਿੰਦਾ ਹੈਗਾ। ਉਸਨੂੰ ਆਪਣੀ ਜਿਹੜੀ ਮੌਲਿਕਤਾ ਹੁੰਦੀ ਹੈ ਉਸ ਤੋਂ ਵਾਂਝਾ ਕਰ ਦਿੰਦਾ ਹੈਗਾ। ਕੁਝ ਤੱਤ ਜਿਹੜੇ ਉਸਦੇ ਉੱਪਰ ਇੱਕ ਥੋਪ ਦਿੰਦਾ ਹੈ ਤੇ ਚੰਗੀਆਂ ਮਾੜੀਆਂ ਆਦਤਾਂ ਜਿਹੜੀਆਂ ਹੁੰਦੀਆਂ ਨੇ ਇਸ ਸੱਭਿਆਚਾਰ ਦੇ ਵਿੱਚ ਜਿਹੜੀਆਂ ਹੁੰਦੀਆਂ ਨੇ, ਉਹ ਦੂਸਰੇ ਸੱਭਿਆਚਾਰ ਨੂੰ ਜਿਸ ਦੇ ਉੱਤੇ ਥੋਪਿਆ ਜਾਂਦਾ ਹੈ, ਉਹ ਉਹਨੂੰ ਕਬੂਲ ਕਰਨ ਦੇ ਵਾਸਤੇ ਮਜਬੂਰ ਕਰ ਦਿੰਦਾ ਹੈ। ਸੋ ਇਸ ਸਥਿਤੀ ਨੂੰ ਅਸੀਂ ਸੱਭਿਆਚਾਰੀਕਰਨ ਦਾ ਨਾਮ ਦੇ ਦਿੰਦੇ ਹਾਂ। ਦੋ ਵੱਖ-ਵੱਖ ਜਿਹੜੇ ਸੱਭਿਆਚਾਰ ਵਾਲੇ ਜਿਹੜੇ ਜਨ ਸਮੂਹ ਹੁੰਦੇ ਨੇ, ਉਹ ਕੀ ਕਰਦੇ ਨੇ, ਵੱਡੇ ਪੈਮਾਨੇ ਦੇ ਉੱਤੇ ਕਾਫੀ ਅਰਸੇ ਤੱਕ ਸੰਪਰਕ ਜਿਹੜਾ ਹੈਗਾ ਹੈ ਉਹ ਬਣਾਉਂਦੇ ਨੇ ਤੇ ਇਸ ਦੇ ਵਿੱਚੋਂ ਜਿਹੜੇ ਸਿੱਟੇ ਨਿਕਲਦੇ ਨੇ, ਜਿਹੜੇ ਅਸੀਂ ਸਿੱਟੇ ਵੇਖਦੇ ਹਾਂ, ਜਿਹੜੇ ਦੋ ਸੱਭਿਆਚਾਰਾਂ ਦੇ ਵਿੱਚੋਂ ਮਿਲ ਕੇ ਬਾਹਰ ਨਿਕਲਦੇ ਨੇ, ਉਹਨੂੰ ਅਸੀਂ ਸੱਭਿਆਚਾਰੀਕਰਨ ਦਾ ਨਾਮ ਦਿੰਦੇ ਹਾਂ। ਬੇਸਿਕਲੀ ਜਿਹੜਾ ਸੱਭਿਆਚਾਰੀਕਰਨ ਦਾ ਜਿਹੜਾ ਟੌਪਿਕ ਹੁੰਦਾ ਹੈ ਨਾ, ਤੇ ਸੱਭਿਆਚਾਰੀਕਰਨ ਹੈ ਜਿਹੜਾ ਇਹਦੇ ਵਿੱਚ ਦੱਸਿਆ ਗਿਆ ਹੈਗਾ ਵਾ, ਕਹਿੰਦੇ ਰਾਜਸੀ ਤੌਰ ਤੇ ਅਗਰ ਦੇਖਿਆ ਜਾਵੇ ਤਾਂ ਕੀ ਹੁੰਦਾ ਹੈ ਕਿ ਤਾਕਤਵਰ ਜਿਹੜੇ ਇੱਕ ਮੁਲਕ ਹੁੰਦੇ ਨੇ, ਉਹ ਕੀ ਕਰਦੇ, ਜਿਹੜੇ ਆਰਥਿਕ ਤੌਰ ਤੇ ਸੰਪੰਨ ਹੁੰਦੇ ਨੇ ਤੇ ਉਹ ਜਿਹੜੇ ਰਾਜਸੀ ਤੌਰ ਤੇ ਜਿਹੜੇ ਕਮਜ਼ੋਰ ਦੇਸ਼ ਹੁੰਦੇ ਨੇ, ਉਹਨਾਂ ਦੇ ਉੱਤੇ ਆਰਥਿਕ ਤੌਰ ਦੇ ਉੱਤੇ ਇੱਕ ਕਬਜ਼ਾ ਕਰ ਲੈਂਦੇ ਹੁੰਦੇ। ਇਹੋ ਦੇਖਣ ਆਇਆ ਨਾ, ਜਿਵੇਂ ਸਾਡੇ ਇੱਥੇ ਪਹਿਲੋਂ ਕਬਜ਼ਾ ਕੀਤਾ ਗਿਆ, ਸ ਅੰਗਰੇਜ਼ ਆ ਗਏ ਤੇ ਉਹ ਜ਼ਿਆਦਾ ਗਿਣਤੀ ਦੇ ਵਿੱਚ ਸੀ, ਅਸੀਂ ਇੰਨੇ ਜ਼ਿਆਦਾ ਉਸ ਸਮੇਂ ਪੜ੍ਹੇ ਲਿਖੇ ਨਹੀਂ ਸੀ। ਉਹਨਾਂ ਨੇ ਇਸੇ ਗੱਲ ਦਾ ਫਾਇਦਾ ਚੁੱਕ ਕੇ ਕੀ ਕੀਤਾ ਸੀ, ਸਾਨੂੰ ਆਪਣੇ ਅਧੀਨ ਕਰ ਲਿਆ। ਤੇ ਇਹੋ ਚੀਜ਼ ਜਿਹੜੀ ਹੈਗੀ ਸੀ ਅੱਜ ਅਸੀਂ ਭੁਗਤ ਰਹੇ ਹਾਂ। ਮਤਲਬ ਕਹਿ ਸਕਦੇ ਹੋ ਕਿ ਉਹਨਾਂ ਦਾ ਕਲਚਰ ਅਸੀਂ ਆਪਣੇ ਨਾਲ ਲੈ ਕੇ ਚੱਲਦੇ ਪਏ ਹਾਂ ਤੇ ਉਹ ਕਲਚਰ ਇੰਨਾ ਜ਼ਿਆਦਾ ਵਿਗੜ ਚੁੱਕਾ ਹੈ ਕਿ ਸਾਡਾ ਅਸੀਂ ਜਿਹੜਾ ਮੂਲ ਤੱਤ ਸੀ ਸਾਡੇ, ਉਹ ਸਾਡੇ ਕੋਲ ਇੱਕ ਪੂਰੀ ਤਰ੍ਹਾਂ ਖੁੰਝ ਗਏ ਨੇ। ਇਹੋ ਚੀਜ਼ ਆ ਜਾਂਦੀ ਹੈ। ਹਮੇਸ਼ਾ ਹੀ ਕਹਿੰਦੇ ਹੁੰਦਾ ਹੈ ਕਿ ਜਿਹੜੇ ਅਧੀਨ ਸੱਭਿਆਚਾਰ ਹੁੰਦਾ ਹੈ ਨਾ, ਉਹਨੂੰ ਜਿਹੜਾ ਤਾਕਤਵਰ ਸੱਭਿਆਚਾਰ ਹੁੰਦਾ ਹੈ ਨਾ, ਉਹ ਆਪਸ ਉਹਦੇ ਵੱਲੋਂ ਜਿਹੜਾ ਹੈਗਾ ਵਾ ਇੱਕ ਹਾਰ ਦਿੱਤੀ ਜਾਂਦੀ ਹੀ ਹੈ।
ਤੇ ਜਿਹੜਾ ਮੇਨ ਵੱਡਾ ਸੱਭਿਆਚਾਰ, ਜਿਹੜਾ ਤਾਕਤਵਰ ਸੱਭਿਆਚਾਰ ਹੁੰਦਾ ਹੈ ਨਾ, ਉਹ ਕੀ ਹੁੰਦਾ ਹੈ? ਇਹ ਬੇਸਿਕਲੀ ਇਹ ਚੀਜ਼ ਹੁੰਦੀ ਹੈ ਕਿ ਉਹ ਕਦੀ ਵੀ ਚੰਗਾ ਸੱਭਿਆਚਾਰ ਨਹੀਂ ਹੁੰਦਾ। ਤਾਂ ਹੀ ਕੀ ਕਰਦਾ ਹੈਗਾ ਵਾ, ਆਪਣੇ ਕਈ ਜਿਹੜੇ ਤੱਤ ਹੁੰਦੇ ਨੇ ਉਹ ਦੂਜਿਆਂ ਦੇ ਉੱਤੇ ਇੱਕ ਥੋਪਣ ਦੀ ਕੋਸ਼ਿਸ਼ ਜਿਹੜੀ ਹੈਗੀ ਹੈ ਉਹ ਕੀਤੀ ਜਾਂਦੀ ਹੈਗੀ ਹੈ। ਤੇ ਮਜਬੂਰੀ ਵਸ ਜਿਹੜਾ ਦੂਸਰੇ ਸੱਭਿਆਚਾਰ ਹੁੰਦੇ ਨੇ, ਜਿਹੜੇ ਘੱਟ ਗਿਣਤੀ ਵਾਲੇ, ਉਹਨਾਂ ਨੂੰ ਵੀ ਕੀ ਹੁੰਦਾ ਵਾ, ਇਹ ਸਭ ਕੁਝ ਐਕਸੈਪਟ ਕਰਨਾ ਹੀ ਪੈਂਦਾ ਹੈਗਾ ਏ। ਤੇ ਇਹੋ ਚੀਜ਼ ਸੱਭਿਆਚਾਰੀਕਰਨ ਦੀ ਜਗ੍ਹਾ ਜਿਹੜੀ ਲੈ ਲਿੱਤੀ ਜਾਂਦੀ ਹੀ ਹੈ। ਤੇ ਸਾਡੇ ਕੀ ਕਹਿੰਦੇ ਹੈਗੇ ਨੇ, ਹੋਰ ਅਗਰ ਦੇਖਿਆ ਜਾਵੇ ਤਾਂ ਸਾਨੂੰ ਇਸ ਦੇ ਵਿੱਚ ਕਹਿੰਦੇ ਸਮਾਜ ਤੋਂ ਜਿਹੜੇ ਬਾਹਰ ਕਾਰਨ ਹੈਗੇ ਸੀ, ਹੁਣ ਅਸੀਂ ਪਿੱਛੇ ਪੜ੍ਹੇ ਸੀ ਨਾ ਸੱਭਿਆਚਾਰੀਕਰਨ ਦਾ ਸੰਕਲਪ ਜਿਹੜਾ ਸੀ, ਉਹ ਮੈਂ ਪਹਿਲੋਂ ਵੀ ਛੋਟਾ ਜਿਹਾ ਟੌਪਿਕ ਕਰਵਾਇਆ ਸੀ, ਬਟ ਇਸ ਦੇ ਵਿੱਚ ਥੋੜਾ ਜਿਹਾ ਵੱਡਾ ਕਰਕੇ ਟੌਪਿਕ ਹੈਗਾ ਇਹ। ਕਹਿੰਦੇ ਜਿਹੜੇ ਅਸੀਂ ਇਸ ਦੇ ਵਿੱਚ ਪੜ੍ਹੇ ਸੀ ਨਾ ਸਮਾਜ ਤੋਂ ਬਾਹਰੀ ਕਾਰਨ, ਠੀਕ ਹੈ, ਜਿਸ ਦੇ ਵਿੱਚ ਅਸੀਂ ਜਿਹੜੇ ਮੇਨ ਪੜ੍ਹੇ ਸੀ ਉਹੀ ਮੇਨ ਰੀਜ਼ਨ ਬਣਦੇ ਨੇ ਸੱਭਿਆਚਾਰੀਕਰਨ ਦੇ ਵਾਸਤੇ। ਤੇ ਜਿਹੜਾ ਸੱਭਿਆਚਾਰੀਕਰਨ ਹੁੰਦਾ ਹੈ ਉਸਦਾ ਜਿਹੜਾ ਦੂਸਰੇ ਸੱਭਿਆਚਾਰ ਦੇ ਨਾਲ ਕੀ ਹੁੰਦਾ ਹੈ, ਇੱਕ ਸਿੱਧਾ ਵਿਸ਼ਾਲ ਤੇ ਕਾਫੀ ਅਰਸੇ ਤੱਕ ਇੱਕ ਸੰਪਰਕ ਜਿਹੜਾ ਹੁੰਦਾ ਹੈ ਉਹ ਬਣਿਆ ਰਹਿੰਦਾ ਹੈਗਾ। ਇਹ ਜਿਹੜਾ ਸੱਭਿਆਚਾਰੀਕਰਨ ਦਾ ਸੰਕਲਪ ਹੈ, ਇਹ ਦੋ ਸੱਭਿਆਚਾਰ ਦੇ ਵਿੱਚ ਕਾਫੀ ਲੰਮੇ ਸਮੇਂ ਤੱਕ ਰਹਿੰਦਾ ਹੈ। ਤੇ ਇਹ ਜਿਹੜਾ ਸੰਪਰਕ ਅਸੀਂ ਵੇਖਦੇ ਹਾਂ ਜਦੋਂ ਉਸਦਾ ਸਿੱਟਾ ਸਾਡੇ ਸਾਹਮਣੇ, ਹੁਣ ਜਿਵੇਂ ਅਸੀਂ ਦੇਖਿਆ ਹੈ ਕਿ ਸਾਡਾ ਕਲਚਰ ਕਿਵੇਂ ਚੇਂਜ ਹੋ ਚੁੱਕਾ ਹੈ, ਇਹ ਪਹਿਲੋਂ ਦੀ ਇੱਕ ਵੱਡੀ ਕਹਿ ਸਕਦੇ ਹੋ ਲੰਮੇ ਸਮੇਂ ਤੋਂ ਇਹ ਚੱਲਦਾ ਆ ਰਿਹਾ ਹੈ, ਜੋ ਕਿ ਲੰਬੇ ਸਮੇਂ ਤੱਕ ਇਹਨਾਂ ਦਾ ਸੰਪਰਕ ਬਣਿਆ ਰਿਹਾ, ਤਾਂ ਹੁਣ ਉਸਦਾ ਜਿਹੜਾ ਸਾਨੂੰ ਨਤੀਜਾ ਦੇਖਣ ਨੂੰ ਮਿਲਦਾ ਹੈ। ਅਗਰ ਇਸ ਦੀ ਅਸੀਂ ਛੋਟੀ ਜਿਹੀ ਪਰਿਭਾਸ਼ਾ ਦੇ ਦਿੱਤੀ ਜਾਵੇ ਨਾ, ਤਾਂ ਇਸ ਦੇ ਵਿੱਚ ਅਸੀਂ ਇਹ ਦੇਖਾਂਗੇ ਕਿ ਸੱਭਿਆਚਾਰੀਕਰਨ ਨੂੰ ਦੋ ਵੱਖ-ਵੱਖ ਸੱਭਿਆਚਾਰ ਵਾਲੇ ਜਿਹੜੇ ਜਨ ਸਮੂਹ ਹੁੰਦੇ ਨੇ ਉਹ ਸਿੱਧੇ ਵੱਡੇ ਪੈਮਾਨੇ ਤੇ ਕਾਫੀ ਅਰਸੇ ਤੱਕ ਸੰਪਰਕ ਨੂੰ ਤੇ ਇਸ ਸੰਪਰਕ ਤੋਂ ਜਿਹੜੇ ਸਿੱਟੇ ਨਿਕਲਦੇ ਨੇ ਉਹਨਾਂ ਨੂੰ ਸੱਭਿਆਚਾਰੀਕਰਨ ਜਿਹੜਾ ਹੈਗਾ ਵਾ ਇੱਥੇ ਕਿਹਾ ਜਾਂਦਾ ਹੈਗਾ ਵਾ। ਸੋ ਅਗਰ ਤੁਸੀਂ ਸੱਭਿਆਚਾਰੀਕਰਨ ਦੀ ਇੱਕ ਛੋਟੀ ਜਿਹੀ ਪਰਿਭਾਸ਼ਾ ਦੇਖਣੀ ਹੋਵੇ ਜਾਂ ਲਰਨ ਕਰਨੀ ਹੋਵੇ ਤਾਂ ਪਰਿਭਾਸ਼ਿਤ ਇਹਨਾਂ ਨੂੰ ਇਸੇ ਤਰੀਕੇ ਦੇ ਨਾਲ ਕੀ ਹੈਗਾ ਵਾ ਕੀਤਾ ਗਿਆ ਹੈਗਾ ਵਾ। ਇਹ ਕੀ ਹੈਗਾ ਸੱਭਿਆਚਾਰੀਕਰਨ। ਹੁਣ ਇਸ ਦੇ ਵਿੱਚ ਇੱਕ ਹੋਰ ਚੀਜ਼ ਸਾਨੂੰ ਦੇਖਣ ਨੂੰ ਮਿਲਦੀ ਹੈਗੀ ਆ, ਇਸ ਦੇ ਸਰੂਪ ਦੇ ਵਿੱਚ ਇਹਨਾਂ ਨੇ ਗੱਲ ਕੀਤੀ ਗਈ ਹੈ। ਕਹਿੰਦੇ ਜਦੋਂ ਦੋ ਸੱਭਿਆਚਾਰ ਆਪਸ ਦੇ ਵਿੱਚ ਇੱਕ ਸੰਪਰਕ ਦੇ ਵਿੱਚ ਆਉਂਦੇ ਆ ਨਾ, ਤਾਂ ਹਮੇਸ਼ਾ ਕੀ ਹੁੰਦਾ ਹੈ, ਇੱਕ ਟਕਰਾਅ ਦੀ ਸਥਿਤੀ ਕਈ ਵਾਰੀ ਬਣ ਜਾਂਦੀ ਹੈ, ਕਈ ਵਾਰੀ ਨਹੀਂ ਬਣਦੀ ਹੈਗੀ। ਤੇ ਇਹ ਜਿਹੜੀ ਸੱਭਿਆਚਾਰੀਕਰਨ ਕਿਉਂ ਹੁੰਦਾ ਹੈ? ਜਦੋਂ ਕੋਈ ਇੱਕ ਵੱਡਾ ਮੁਲਕ ਜਾਂ ਕੋਈ ਜਿਹੜੀ ਤਾਕਤ ਤਾਕਤ ਜਿਹੜੀ ਹੁੰਦੀ ਹੈ ਨਾ, ਜੋ ਸੰਪੰਨ ਹੁੰਦੀ ਹੈ ਆਪਣੇ ਤੌਰ ਦੇ ਉੱਤੇ, ਉਹ ਦੂਜੇ ਨੂੰ ਇੱਕ ਦਬਾਉਣ ਦੀ ਕੋਸ਼ਿਸ਼ ਕਰਦੀ ਹੈ, ਉਸ ਦੇ ਉੱਤੇ ਆਪਣੀ ਜਿੱਤ ਜਿਹੜੀ ਹੁੰਦੀ ਹੈ ਉਹ ਇੱਕ ਪ੍ਰਗਟ ਕਰਦੀ ਹੈਗੀ ਹੈ। ਤੇ ਇਹ ਕਹਿੰਦੇ ਕਿ ਇਹ ਪਰਿਵਰਤਨ ਜਿਹੜਾ ਹੁੰਦਾ ਨਾ, ਕਈ ਸਹਿਜ ਵੀ ਹੋ ਸਕਦਾ ਹੈਗਾ ਵਾ। ਕਈ ਵਾਰੀ ਕੀ ਹੁੰਦਾ ਹੈ ਕਿ ਜਿਵੇਂ ਹੁਣ ਇੱਕ ਸਾਡੇ ਪਹਿਲੇ ਜਿਹੜੇ ਮੁਸਲਮਾਨ ਸੀ, ਉਹ ਕੀ ਕਰਦੇ ਸੀ, ਵੱਡੇ ਵੱਡੇ ਰਾਜੇ ਜਿਹੜਿਆਂ ਨੇ ਜਿੱਤਾਂ ਪ੍ਰਾਪਤ ਕੀਤੀਆਂ ਸੀ, ਉਹਨਾਂ ਨੇ ਬੜੇ ਹੀ ਜ਼ਬਰ ਜ਼ੁਲਮ ਦੇ ਨਾਲ ਜਿਹੜਾ ਲੋਕਾਂ ਦੇ ਉੱਤੇ ਥੋਪਿਆ ਸੀ। ਬਟ ਕਈ ਵਾਰੀ ਕੀ ਹੁੰਦਾ ਹੈ, ਇਹ ਜਿਹੜਾ ਸੱਭਿਆਚਾਰਨ ਕਰਨ ਦੀ ਸਥਿਤੀ ਹੈ ਨਾ, ਇਹ ਕੀ ਹੁੰਦਾ ਵਾ, ਇੱਕ ਸਹਿਜ ਵੀ ਹੁੰਦੀ ਹੈ। ਜਿਵੇਂ ਅੱਜ ਕੱਲ੍ਹ ਦੀ ਸਿਚੁਏਸ਼ਨ ਦੇ ਵਿੱਚ ਅਸੀਂ ਦੇਖਦੇ ਹਾਂ, ਜਿਵੇਂ ਇੱਥੋਂ ਮੁੰਡੇ ਬਾਹਰ ਜਾਂਦੇ ਨੇ, ਕੁੜੀਆਂ ਬਾਹਰ ਜਾਂਦੀਆਂ ਨੇ, ਉਹ ਬੜੇ ਸਹਿਜ ਤਰੀਕੇ ਦੇ ਨਾਲ, ਉਹਨਾਂ ਦੇ ਉੱਤੇ ਥੋਪਿਆ ਨਹੀਂ ਜਾਂਦਾ ਇਸ ਚੀਜ਼ ਨੂੰ, ਉਹ ਸਹਿਜ ਆਪਣੇ ਆਪ ਉਹਨਾਂ ਚੀਜ਼ਾਂ ਨੂੰ ਅਪਣਾ ਲੈਂਦੇ ਨੇ। ਕਿਉਂ? ਕਿਉਂਕਿ ਉਹਨਾਂ ਤੋਂ ਪ੍ਰਭਾਵਿਤ ਹੁੰਦੇ ਨੇ। ਸੋ ਇਹ ਜਿਹੜੀ ਚੀਜ਼ ਹੁੰਦੀ ਹੈ, ਇੱਕ ਬੰਨੇ ਇਹ ਰਾਜਸੀ ਦਬਾਅ ਵਾਲੀ ਹੋ ਜਾਂਦੀ ਹੈ, ਇੱਕ ਦਮਨ ਵਾਲੀ ਹੋ ਜਾਂਦੀ ਹੈ, ਦੂਜੇ ਬੰਨੇ ਇਹ ਜਿਹੜੀ ਹੁੰਦੀ ਹੈ ਸੁਖਾਵੀਂ, ਸੁਭਾਵਕ ਤੇ ਸੰਤੁਲਿਤ ਤਰੀਕੇ ਦੀ ਵੀ ਹੋ ਸਕਦੀ ਹੀ ਹੈ, ਠੀਕ ਹੈ। ਬਟ ਕੀ ਹੁੰਦਾ ਹੈ ਕਿ ਇਹਨਾਂ ਦੇ ਨਤੀਜੇ ਹਮੇਸ਼ਾ ਹੀ ਵਿਨਾਸ਼ ਵਾਲੇ ਜਿਹੜੇ ਹੈਗੇ ਆ ਨਿਕਲਦੇ ਹਨ, ਠੀਕ ਹੈ। ਤੇ ਇਸ ਤੋਂ ਇਲਾਵਾ ਸੱਭਿਆਚਾਰੀਕਰਨ ਦੇ ਵਿੱਚ ਇਹ ਵੀ ਆ ਜਾਂਦਾ ਕਿ ਜਿਹੜੇ ਵੱਡੇ ਵੱਡੇ ਦੋ ਜਨ ਸਮੂਹ ਹੁੰਦੇ ਨੇ, ਇੱਕ ਦੂਜੇ ਤੇ ਹਮਲਾ ਕਰਕੇ ਉਹਨਾਂ ਨੂੰ ਅਧੀਨ ਕਰਕੇ ਆਪਸ ਦੇ ਵਿੱਚ ਜਿਹੜੇ ਹੈਗੇ ਨੇ ਉਹ ਫੈਸਲਾ ਵੀ ਕਰ ਲੈਂਦੇ ਨੇ ਕਿ ਕਿਹੜਾ ਕਿਸ ਤੇ ਜਿਹੜੇ ਚੀਜ਼ਾਂ ਹੈ ਉਹਨਾਂ ਨੂੰ ਅਪਣਾਏਗਾ, ਠੀਕ ਹੈ। ਤੇ ਕਈ ਵਾਰੀ ਕੀ ਹੁੰਦਾ ਹੈ, ਜੇ ਅੱਜ ਕੱਲ੍ਹ ਅਸੀਂ ਇਹੋ ਚੀਜ਼ਾਂ ਦੇਖਦੇ ਹਾਂ ਕਿ ਜਿਹੜੇ ਮੇਨ ਵਾਲੇ ਹੁੰਦੇ ਆ ਨਾ ਵੱਡੇ, ਜਿੰਨਾ ਕੋਲ ਜ਼ਿਆਦਾ ਪ੍ਰਭਾਵ ਹੁੰਦਾ ਹੈ, ਉਹ ਛੋਟੇ ਨੂੰ ਦਬਾਉਂਦੇ। ਬਟ ਕਈ ਵਾਰੀ ਸਿਚੁਏਸ਼ਨ ਇਸ ਤੋਂ ਉਲਟੀ ਵੀ ਹੋ ਜਾਂਦੀ ਹੈ। ਕਈ ਵਾਰੀ ਕੀ ਹੁੰਦਾ ਹੈ, ਜਿਹੜੇ ਛੋਟੇ ਵਾਲੇ ਹੁੰਦੇ ਆ ਨਾ, ਉਹ ਕੀ ਕਰਦੇ ਹੈਗੇ ਨੇ, ਆਪਣਾ ਪ੍ਰਭਾਵ ਜ਼ਿਆਦਾ ਪਾ ਲੈਂਦੇ ਆ। ਫੋਰ ਐਗਜ਼ਾਮਪਲ ਅਗਰ ਮੈਂ ਦੱਸਦੀ ਹਾਂ ਕਿ ਜਿਵੇਂ ਸਾਡੇ ਕੋਲ ਪਹਿਲਾਂ ਆਰੀਆ ਲੋਕ ਆਏ ਸੀ ਭਾਰਤ ਦੇ ਉੱਤੇ, ਉਹਨਾਂ ਨੇ ਹਮਲਾ ਕੀਤਾ ਸੀ, ਇੱਥੇ ਆਪਣੇ ਜਿਹੜੇ ਇੱਥੇ ਵਸੇ ਸੀ। ਬਟ ਕੀ ਹੈਗਾ ਸੀ, ਜਦੋਂ ਇੱਥੇ ਆਏ ਉਹਨਾਂ ਨੇ ਇੱਥੋਂ ਪ੍ਰਭਾਵਿਤ ਹੋਏ, ਇੱਥੇ ਵਾਸਤੇ ਉਹਨਾਂ ਨੇ ਉਹਨਾਂ ਦੇ ਕਲਚਰ ਨੂੰ ਜ਼ਿਆਦਾ ਅਪਣਾਇਆ ਸੀ। ਸਾਨੂੰ ਸਾਨੂੰ ਵੀ ਪ੍ਰਭਾਵਿਤ ਕੀਤਾ ਹੈ, ਬਟ ਕੀ ਹੈਗਾ ਸੀ, ਉਹਨਾਂ ਦੇ ਕਲਚਰ ਨੂੰ ਵੀ ਸਾਡੇ ਜਿਹੜੇ ਇੱਥੇ ਪਹਿਲਾਂ ਰਹਿ ਰਹੇ ਸੀ ਉਹਨਾਂ ਨੂੰ ਵੀ ਕੀ ਹੈਗਾ ਸੀ, ਇਹਨਾਂ ਨੇ ਅਪਣਾਉਣ ਦੀ ਜਿਹੜੀ ਕੀ ਸੀ ਕੋਸ਼ਿਸ਼ ਕੀਤੀ ਸੀ। ਸੋ ਇਹ ਚੀਜ਼ ਹੁੰਦੀ ਹੈ ਕਿ ਕਈ ਵਾਰੀ ਕੀ ਹੁੰਦਾ ਹੈ ਕਿ ਘੱਟ ਗਿਣਤੀ ਵਾਲੇ ਜ਼ਿਆਦਾ ਗਿਣਤੀ ਵਾਲਿਆਂ ਦੇ ਉੱਤੇ ਅਸਰ ਕਰ ਜਾਂਦੇ ਹੈਗੇ ਨੇ, ਇਹ ਚੀਜ਼ ਆ ਜਾਂਦੀ ਹੈਗੀ ਹੈ। ਤੇ ਇਹ ਜਿਹੜੀ ਚੀਜ਼ ਹੁੰਦੀ ਹੈ ਇਹਨੂੰ ਅਸੀਂ ਅਕਲਚਰੇਸ਼ਨ ਦਾ ਨਾਮ ਦਿੰਦੇ ਹਾਂ। ਯਾਦ ਰੱਖਿਓ, ਅਕਲਚਰੇਸ਼ਨ ਕਈ ਵਾਰੀ ਇਹ ਹੁੰਦਾ ਏ ਕਿ ਸਿੱਟੇ ਜਿਹੜੇ ਉਹ ਹੁੰਦੇ ਨੇ ਕਿ ਘੱਟ ਗਿਣਤੀ ਵਾਲੇ ਕਈ ਵਾਰੀ ਜ਼ਿਆਦਾ ਗਿਣਤੀ ਦੇ ਉੱਤੇ ਪ੍ਰਭਾਵ ਪਾ ਕੇ ਉਹਨਾਂ ਨੂੰ ਆਪਣੇ ਦੇ ਨਾਲ ਮਿਲਾ ਲੈਂਦੇ ਨੇ। ਤੇ ਇਹ ਜਿਹੜੇ ਕੀ ਹੁੰਦੇ ਨੇ, ਇਸ ਅਮਲ ਦੇ ਵਿੱਚ ਜਿਹੜੇ ਸ਼ਾਮਲ ਦੋਨੇ ਸੱਭਿਆਚਾਰ ਹੁੰਦੇ ਨੇ, ਉਹਨਾਂ ਦੋਨਾਂ ਦੇ ਵਿੱਚ ਹੀ ਤਬਦੀਲੀਆਂ ਹੁੰਦੀਆਂ ਨੇ। ਤੇ ਇਹਨਾਂ ਨੂੰ ਅਸੀਂ ਕੀ ਕਹਿ ਸਕਦੇ ਹਾਂ, ਅਕਲਚਰੇਸ਼ਨ ਦਾ ਨਾਮ ਜਿਹੜਾ ਹੈਗਾ ਏ, ਇਸ ਨੂੰ ਅਸੀਂ ਜਿਹੜਾ ਹੈਗਾ ਵਾ ਦੇ ਦਿੱਤਾ ਜਾਂਦਾ ਹੈਗਾ ਵਾ। ਹੁਣ ਕਈ ਵਾਰੀ ਅਸੀਂ ਇੱਕ ਹੋਰ ਚੀਜ਼ ਪੜ੍ਹੀ ਹੈਗੀ ਆ।
ਹੁਣ ਇਹ ਆ ਜਾਂਦਾ ਵਾ ਕਿ ਕਈ ਵਾਰੀ ਦੋ ਸੱਭਿਆਚਾਰ ਜਿਹੜੇ ਹੁੰਦੇ ਆ ਨਾ, ਉਹ ਮਿਲ ਕੇ ਤੀਜੇ ਸੱਭਿਆਚਾਰ ਨੂੰ ਵੀ ਜਨਮ ਦੇ ਦਿੰਦੇ ਹੈਗੇ ਨੇ। ਇਹ ਵੀ ਚੀਜ਼ ਅਸੀਂ ਬੜੀ ਵਾਰੀ ਜਿਹੜੀ ਹੈਗੀ ਆ ਉਹ ਪੜ੍ਹੀ ਹੈਗੀ ਹੈ। ਉਹ ਅੱਗੇ ਟੌਪਿਕ ਕਈ ਵਾਰੀ ਆਏਗਾ ਤਾਂ ਅਸੀਂ ਉਹਦੇ ਵਿੱਚ ਇਸ ਚੀਜ਼ ਨੂੰ ਪੜਾਂਗੇ। ਬਟ ਇੱਥੇ ਅਸੀਂ ਜਿਹੜਾ ਹੈਗਾ ਵਾ ਕਲਚਰ ਜਿਹੜਾ ਹੈਗਾ ਸੀ, ਜਿਹੜਾ ਸੀ ਸੱਭਿਆਚਾਰੀਕਰਨ ਤੇ ਅਕਲਚਰੇਸ਼ਨ ਦੇ ਬਾਰੇ ਜਿਹੜਾ ਮੈਂ ਹੁਣ ਦੱਸਿਆ ਸੀ ਕਿ ਉਹਨਾਂ ਦੇ ਬਾਰੇ ਤੁਸੀਂ ਯਾਦ ਰੱਖਿਓ। ਤੇ ਤੀਜਾ ਪੁਆਇੰਟ ਜਿਹੜਾ ਮੈਂ ਦੱਸਿਆ ਸੀ ਕਿ ਦੋਨੇ ਜਿਹੜੇ ਹੈਗੇ ਨੇ ਤੀਜੇ ਕਲਚਰ ਨੂੰ ਵੀ ਇੱਕ ਜਨਮ ਦਿੰਦੇ ਨੇ, ਉਹ ਅੱਗੇ ਕਿਤੇ ਟੌਪਿਕ ਆਏਗਾ ਤਾਂ ਅਸੀਂ ਉਸ ਦੇ ਬਾਰੇ ਜਿਹੜਾ ਹੈਗਾ ਵਾ ਪੜਾਂਗੇ, ਠੀਕ ਹੈ। ਹੁਣ ਅੱਗੇ ਦੇਖੋ, ਸੱਭਿਆਚਾਰੀਕਰਨ ਦੇ ਵਿੱਚ ਜੋ ਜੋ ਚੀਜ਼ਾਂ ਸਾਨੂੰ ਮਿਲਦੀਆਂ ਨੇ, ਸਭ ਤੋਂ ਪਹਿਲਾਂ ਅਸੀਂ ਇਸ ਦੇ ਵਿੱਚ ਸੱਭਿਆਚਾਰਕ ਖਿੰਡਾਓ ਪੜ੍ਹਦੇ ਹੈਗੇ ਆ। ਸੱਭਿਆਚਾਰਕ ਖਿੰਡਾਓ ਕੀ ਹੁੰਦਾ ਹੈ? ਕਹਿੰਦੇ ਸਮਾਜ ਦੇ ਜਿਹੜੇ ਬਾਹਰਲੇ ਕਾਰਨ ਹੁੰਦੇ ਆ ਨਾ, ਜਿਹੜੇ ਅਸੀਂ ਪਹਿਲੋਂ ਵੀ ਪੜ੍ਹੇ ਸੀ, ਕਹਿੰਦੇ ਉਹਨਾਂ ਦੇ ਵਿੱਚ ਅੰਸ਼ ਪਸਾਰ। ਅੰਸ਼ ਪਸਾਰ ਮੈਂ ਉਦੋਂ ਵੀ ਤੁਹਾਨੂੰ ਦੱਸਿਆ ਸੀ, ਆਹ ਵਾਲੀ ਚੀਜ਼, ਉਹਨੂੰ ਅਸੀਂ ਅੰਸ਼ ਪਸਾਰ ਕਹਿੰਦੇ ਹਾਂ। ਕਹਿੰਦੇ ਉਹਨਾਂ ਨੂੰ ਪਹਿਲੀ ਥਾਂ ਦਿੱਤੀ ਜਾਂਦੀ ਆ। ਹੁਣ ਅੰਸ਼ ਪਸਾਰ ਕੀ ਹੁੰਦਾ ਹੈ? ਕਹਿੰਦੇ ਜਦੋਂ ਇੱਕ ਸਮਾਜ ਵੱਲੋਂ ਜਿਹੜੀ ਕਾਢ ਹੁੰਦੀ ਹੈ ਨਾ, ਉਹਨੂੰ ਜਦੋਂ ਦੂਜਾ ਸਮਾਜ ਅਪਣਾ ਲੈਂਦਾ ਹੈ ਨਾ, ਇਹਨੂੰ ਅਸੀਂ ਅੰਸ਼ ਪਸਾਰ ਜਾਂ ਖਿੰਡਾ ਦਾ ਨਾਮ ਜਿਹੜਾ ਹੈਗਾ ਵਾ ਇੱਥੇ ਦਿੰਦੇ ਹਾਂ। ਹੁਣ ਦੇਖੋ, ਸਾਰੀਆਂ ਜਿਹੜੀਆਂ ਕਾਢਾਂ ਹੁੰਦੀਆਂ ਨੇ, ਠੀਕ ਹੈ, ਮਹੱਤਵਪੂਰਨ ਕਾਢਾਂ ਸਾਰੀਆਂ ਕਹਿੰਦੇ ਕਿ ਅਹ ਇੱਕ ਥਾਂ ਜਨਮ ਲੈਂਦੀਆਂ ਨੇ, ਕੋਈ ਕਿਤੇ ਲਏਗੀ, ਕੋਈ ਕਿਤੇ ਲਏਗੀ, ਬਟ ਕੀ ਹੈਗਾ ਸੀ ਉਹਨੂੰ ਆਪਾਂ ਅਪਣਾ ਲਿਆ। ਹੁਣ ਜਿਵੇਂ ਬਲਬ ਦੀ ਕਾਢ ਕਿਸੇ ਇੱਕ ਜਗ੍ਹਾ ਤੇ ਹੋਈ ਸੀ, ਬਟ ਬਲਬ ਨੇ ਕੀ ਕੀਤਾ, ਸਾਰੇ ਕੰਟਰੀ, ਸਾਰੇ ਵਰਲਡ ਦੇ ਵਿੱਚ ਆਪਣੀ ਥਾਂ ਬਣਾ ਲਈ। ਮਤਲਬ ਦੂਸਰੇ ਜਿਹੜੇ ਲੋਕਾਂ ਸੀ ਉਹਨਾਂ ਨੇ ਇਹਨੂੰ ਇੱਕ ਅਪਣਾ ਲਿਆ ਤੇ ਕੀ ਹੋ ਗਿਆ, ਉਹਦਾ ਖਿੰਡਾਓ ਹੋ ਗਿਆ, ਮਤਲਬ ਉਹ ਇੱਕ ਖਿੱਲਰ ਗਿਆ। ਖਿੰਡਾਓ ਨੂੰ ਇਹ ਕਹਿ ਦਿੱਤਾ ਜਾਂਦਾ ਗਾ ਵਾ ਕਿ ਉਹ ਖਿੱਲਰ ਗਿਆ ਸੀ। ਇਹ ਆ ਜਾਂਦਾ ਗਾ। ਹਰ ਕਹਿੰਦੇ ਸੱਭਿਆਚਾਰ ਦੇ ਵਿੱਚ ਆਪਣੇ ਜਿਹੜੇ ਅੰਸ਼ ਹੁੰਦੇ ਨੇ ਬੜੇ ਘੱਟ ਹੁੰਦੇ ਨੇ ਤੇ ਜ਼ਿਆਦਾਤਰ ਬਹੁਤੇ ਜਿਹੜੇ ਅੰਸ਼ ਹੁੰਦੇ ਨੇ ਉਹ ਬਾਕੀ ਸੱਭਿਆਚਾਰ ਤੋਂ ਉਹਨੇ ਉਧਾਰ ਲਏ ਹੁੰਦੇ ਨੇ। ਜਿਹੜਾ ਵੀ ਤੁਸੀਂ ਸੱਭਿਆਚਾਰ ਦੇਖੋਗੇ ਨਾ, ਉਸਦੇ ਵਿੱਚ ਜਿੰਨੇ ਵੀ ਅੰਸ਼ ਹੁੰਦੇ ਨੇ ਤੁਹਾਨੂੰ ਕਈ ਵਾਰੀ ਦੂਸਰੇ ਸੱਭਿਆਚਾਰ ਦੇ ਵਿੱਚ ਵੀ ਦੇਖਣ ਨੂੰ ਮਿਲ ਜਾਣਗੇ, ਆਪਣੇ ਸੱਭਿਆਚਾਰ ਦੇ ਵਿੱਚ ਉਸਦੇ ਜਿਹੜੇ ਹੈਗੇ ਨੇ ਉਹ ਘੱਟ ਹੀ ਹੋਣਗੇ। ਇਹ ਆ ਜਾਂਦਾ ਗਾ ਸਾਡੇ ਕੋਲ ਸੱਭਿਆਚਾਰਕ ਖਿੰਡਾਓ ਕੀ ਹੁੰਦਾ ਹੈ। ਇਸ ਤੋਂ ਇਲਾਵਾ ਦੇਖੋ ਅੱਗੇ ਆ ਜਾਂਦਾ ਗਾ ਵਾ ਸੱਭਿਆਚਾਰੀਕਰਨ ਦੇ ਵਿੱਚ ਅਸੀਂ ਅਹ ਪੜ੍ਹਦੇ ਹਾਂ ਨਸਲ ਮੁਕਤਾ। ਨਸਲ ਮੁਕਤਾ ਤੁਹਾਨੂੰ ਪਤਾ ਹੀ ਹੈਗਾ ਵਾ ਕੀ ਚੀਜ਼ ਹੁੰਦੀ ਹੈ। ਨਸਲ ਮੁਕਤਾ ਜਿਹੜੀ ਹੁੰਦੀ ਹੈ, ਕਹਿੰਦੇ ਕਿ ਆਪਣੇ ਹੀ ਸੱਭਿਆਚਾਰ ਦੇ ਜਿਹੜੇ ਦ੍ਰਿਸ਼ਟੀਕੋਣ ਤੋਂ ਬਾਕੀ ਸੱਭਿਆਚਾਰਾਂ ਨੂੰ ਦੇਖਣਾ, ਉਹਨਾਂ ਦਾ ਮੁਲਾਂਕਣ ਕਰਨਾ, ਇਹਨੂੰ ਅਸੀਂ ਨਸਲ ਮੁਕਤਾ ਕਹਿੰਦੇ ਕਿ ਉਹ ਪਰਸਨ ਇਸ ਤਰ੍ਹਾਂ ਦਾ ਨਹੀਂ ਹੈਗਾ, ਸਾਡੇ ਸੱਭਿਆਚਾਰ ਦੇ ਵਿੱਚ ਨਹੀਂ ਐਡਜਸਟ ਕਰਦਾ ਹੈਗਾ। ਉਸਨੂੰ ਅਸੀਂ ਜੇ ਕਬੂਲ ਕਰਨਾ ਸ਼ੁਰੂ ਕਰ ਦਿੰਦੇ ਹਾਂ, ਉਹਨਾਂ ਦਾ ਆਪਣੇ ਨਾਲ ਇੱਕ ਜੱਜ ਕਰਨਾ ਸ਼ੁਰੂ ਕਰ ਦਿੰਦੇ ਹਾਂ, ਉਹ ਕਿਸ ਤਰ੍ਹਾਂ ਦੇ ਲੋਕੀ ਹੈਗੇ ਨੇ, ਠੀਕ ਹੈ। ਤੇ ਇੱਕ ਸੱਭਿਆਚਾਰ ਜਦੋਂ ਆਪਣੇ ਆਪ ਨੂੰ ਦੂਜੇ ਦੇ ਨਾਲੋਂ ਉੱਚਾ ਸਮਝਣਾ ਕੋਸ਼ਿਸ਼ ਇੱਕ ਉਸਦੀ ਸ਼ੁਰੂ ਹੋ ਜਾਂਦੀ ਹੈ ਨਾ, ਇਹ ਨਸਲ ਮੁਕਤਾ ਦੀ ਦ੍ਰਿਸ਼ਟੀ ਉੱਥੇ ਹੀ ਦੇਖਣ ਨੂੰ ਮਿਲਦੀ ਹੈ। ਇਹ ਜਿਹੜੀ ਚੀਜ਼ ਹੈ ਨਾ, ਇਹ ਬਹੁਤ ਜ਼ਿਆਦਾ ਹੈਗੀ ਹੈ, ਹਰ ਇੱਕ ਸੱਭਿਆਚਾਰ ਦੇ ਵਿੱਚ ਪਾਈ ਜਾਂਦੀ ਹੈ ਨਸਲ ਮੁਕਤਾ ਜਿਹੜੀ ਹੈਗੀ ਹੈ।
ਅੱਜ ਕੱਲ੍ਹ ਕੋਈ ਵੀ ਸੱਭਿਆਚਾਰ ਆਪਣੇ ਆਪ ਨੂੰ ਘੱਟ ਨਹੀਂ ਮੰਨਦਾ, ਹਰ ਇੱਕ ਦਾ ਇਹ ਹੁੰਦਾ ਵਾ ਕਿ ਅਸੀਂ ਦੂਸਰੇ ਤੋਂ ਵੀ ਕੀ ਆ, ਉੱਤੇ ਹੈਗੇ ਆ। ਬਟ ਕੀ ਹੈਗਾ ਵਾ, ਅਸੀਂ ਇਹ ਵੀ ਚੀਜ਼ ਦੇਖਦੇ ਹੈਗੇ ਆ ਕਿ ਦੂਸਰੇ ਦਾ ਜਿਹੜਾ ਕਲਚਰ ਹੈ ਨਾ, ਉਹ ਘਟੀਆ ਹੈਗਾ ਹੈ। ਆਪਣੇ ਆਪ ਨੂੰ ਹਮੇਸ਼ਾ ਅਸੀਂ ਉੱਚਾ ਸਮਝਦੇ ਹਾਂ, ਦੂਸਰੇ ਦੇ ਕਲਚਰ ਦੇ ਬਾਰੇ ਅਸੀਂ ਕਦੀ ਇਹ ਗੱਲ ਨਹੀਂ ਕਹਿੰਦੇ ਉਹਨਾਂ ਦਾ ਕਲਚਰ ਕਿੰਨਾ ਸੋਹਣਾ, ਕੀ ਚੀਜ਼ਾਂ ਹੈਗੀਆਂ। ਬਟ ਕਈ ਵਾਰੀ ਅਸੀਂ ਜਦੋਂ ਇਹੋ ਜਿਹੀਆਂ ਚੀਜ਼ਾਂ ਸਾਨੂੰ ਅਟਰੈਕਟ ਕਰਦੀਆਂ ਨਾ, ਸਾਡੇ ਮੂੰਹੋਂ ਕਈ ਵਾਰੀ ਨਿਕਲ ਹੀ ਆਉਂਦਾ ਹੈ ਕਿ ਇਹ ਚੀਜ਼ ਬੜੀ ਬਿਊਟੀਫੁਲ ਹੈ ਇਹਨਾਂ ਦੇ ਕਲਚਰ ਦੇ ਵਿੱਚ, ਸਾਡੇ ਦੇ ਵਿੱਚ ਕਿਉਂ ਨਹੀਂ ਹੈਗੀ। ਹੁਣ ਦੇਖੋ, ਜਦੋਂ ਇਹ ਚੀਜ਼ ਨਸਲ ਮੁਕਤਾ ਕਿਉਂ ਆਈ? ਜਦੋਂ ਮਨੁੱਖ ਦਾ ਵਿਕਾਸ ਹੋਇਆ ਹੌਲੀ ਹੌਲੀ, ਇਹ ਚੀਜ਼ ਜਿਹੜੀ ਹੈਗੀ ਸੀ ਹੋਂਦ ਵਿੱਚ ਆਈ ਨਸਲ ਮੁਕਤਾ, ਯਾਨੀ ਕਿ ਦੂਜਿਆਂ ਨੂੰ ਘਟੀਆ ਦੱਸ ਕੇ ਆਪਣੇ ਆਪ ਨੂੰ ਜਿਹੜਾ ਹੈਗਾ ਵਾ ਉੱਚਾ ਦੱਸਣਾ, ਇਹ ਜਿਹੜੀ ਚੀਜ਼ ਆਉਂਦੀ, ਮਤਲਬ ਆਪਣੇ ਆਪ ਦੇ ਵਿੱਚ ਇੱਕ ਵਿਸ਼ਵਾਸ, ਆਪਣੇ ਆਪ 'ਚ ਈਗੋ ਜਿਹੜੀ ਆਉਣੀ ਸ਼ੁਰੂ ਹੋ ਜਾਂਦੀ ਹੈਗੀ ਹੈ। ਤੇ ਇਹ ਇਸ ਦੇ ਵਿੱਚ ਜਦੋਂ ਇਹ ਚੀਜ਼ ਆ ਜਾਂਦੀ ਹੈ ਨਾ, ਤੇ ਨਸਲ ਮੁਕਤਾ ਜਿਹੜੀ ਦ੍ਰਿਸ਼ਟੀ ਉੱਥੇ ਹੀ ਸ਼ੁਰੂ ਹੋ ਜਾਂਦੀ ਹੈ। ਤੇ ਇਹ ਜਿਹੜੀ ਚੀਜ਼ ਹੈ ਸਾਨੂੰ ਅਮੈਰੀਕਾ ਵਿੱਚ ਜ਼ਿਆਦਾ ਦੇਖਣ ਨੂੰ ਮਿਲਦੀ ਹੈਗੀ ਆ। ਅਮੈਰੀਕਾ ਦੇ ਵਿੱਚ ਇਹ ਚੀਜ਼ ਜ਼ਿਆਦਾ ਦੇਖਣ ਨੂੰ ਮਿਲਦੀ ਹੈ, ਕਿਉਂਕਿ ਉੱਥੇ ਕੀ ਕਰਦੇ ਆ ਲੋਕੀ ਜਿਹੜੇ ਹੈਗੇ ਨੇ, ਆਪਣੇ ਆਪ ਨੂੰ ਜ਼ਿਆਦਾ ਜਿਹੜਾ ਕਲਚਰ ਨੂੰ ਉੱਚਾ ਤੇ ਦੂਸਰਿਆਂ ਦੇ ਕਲਚਰ ਨੂੰ ਘਟੀਆ ਮੰਨਦੇ ਨੇ। ਬਟ ਅੱਜ ਕੱਲ੍ਹ ਦੀ ਸਿਚੁਏਸ਼ਨ ਦੇ ਵਿੱਚ ਦੇਖੋ ਨਾ, ਤਾਂ ਸਭ ਤੋਂ ਘਟੀਆ ਜੇਕਰ ਸੱਭਿਆਚਾਰ ਜਾਂ ਉਹਨਾਂ ਦੇ ਵਿੱਚ ਅਗਰ ਨੈਗੇਟਿਵਿਟੀ ਪਾਈ ਜਾਂਦੀ ਹੈ ਤਾਂ ਉਹ ਹੈਗਾ ਅਮੈਰੀਕਾ ਦਾ, ਕਿਉਂਕਿ ਉਹਨਾਂ ਦਾ ਅੱਜ ਕੱਲ੍ਹ ਦਾ ਕਲਚਰ ਜਿਹੜਾ ਹੈ ਉਹ ਬਹੁਤ ਹੀ ਜ਼ਿਆਦਾ ਖਰਾਬ ਹੈ। ਨੈਕਸਟ ਦੇਖੋ ਅੱਗੇ, ਸੱਭਿਆਚਾਰਕ ਸਾਪੇਖਤਾ ਕੀ ਇਸ ਦੇ ਵਿੱਚ ਮੰਨੀ ਜਾਂਦੀ ਕੀ ਹੈ। ਹੁਣ ਸੱਭਿਆਚਾਰਕ ਸਾਪੇਖਤਾ ਕੀ ਕੀ ਹੈ? ਕਹਿੰਦੇ ਕਿ ਇਸ ਦਾ ਜਿਹੜਾ ਸਿਧਾਂਤ ਹੈ ਨਾ, ਇਹ ਨਸਲ ਮੁਕਤਾ ਦੀ ਹੀ ਪ੍ਰਵਿਰਤੀ ਦੇ ਵਜੋਂ ਹੋਂਦ ਵਿੱਚ ਆਇਆ ਸੀ। ਇਹ ਜਿਹੜਾ ਸਿਧਾਂਤ ਸੀ, ਹਰ ਸੱਭਿਆਚਾਰ ਨੂੰ ਉਸਦੇ ਮੂਲ ਆਧਾਰਾਂ ਦੇ ਉੱਤੇ ਹੀ ਦੇਖਣਾ ਤੇ ਪਰਖਣਾ ਜਿਹੜਾ ਦੱਸਦਾ ਹੈਗਾ ਹੈ, ਜਿਸ ਕਾਰਨ ਉਹ ਹੋਂਦ ਵਿੱਚ ਆਇਆ ਸੀ। ਇਹ ਜਿਹੜਾ ਸਿਧਾਂਤ ਦੀ ਸਾਰਥਕਤਾ ਨਸਲ ਮੁਕਤਾ ਦਾ ਮੁਕਾਬਲਾ ਕਰਨ ਤੱਕ ਹੀ ਜਿਹੜੀ ਸੀਮਤ ਰਹੀ ਸੀ। ਸੋ ਸੱਭਿਆਚਾਰਕ ਸਾਪੇਖਤਾ ਜਿਹੜਾ ਸੀ, ਇਹ ਨਸਲ ਮੁਕਤਾ ਦੇ ਕਾਰਨ ਹੀ ਸਾਨੂੰ ਦੇਖਣ ਨੂੰ ਮਿਲਦਾ ਹੈਗਾ ਵਾ। ਇਸ ਦੇ ਵਿੱਚ ਇਹ ਦੇਖਦੇ ਹਾਂ ਕਿ ਅਸੀਂ ਇੱਕ ਸੱਭਿਆਚਾਰ ਨੂੰ ਜਿੱਥੋਂ ਜਨਮਿਆ ਹੈ, ਜਿਸ ਕਾਰਨ ਉਹ ਹੋਂਦ ਵਿੱਚ ਆਇਆ ਸੀ, ਅਸੀਂ ਉਸ ਚੀਜ਼ ਤੋਂ ਹੀ ਉਸਨੂੰ ਪਰਖਦੇ ਹਾਂ, ਨਾ ਕਿ ਉਸਨੂੰ ਇਹ ਦੇਖਦੇ ਹਾਂ ਕਿ ਸਾਡੇ ਨਾਲ ਉਸਦਾ ਕਿੰਨਾ ਇੱਕ ਤੁਲਨਾ ਹੈਗੀ ਹੈ। ਉਸਦਾ ਉਸਦੇ ਹੀ ਜਿਹੜੇ ਮੂਲ ਕਾਰਨ ਹੈ, ਮੂਲ ਆਧਾਰ ਹੈ, ਉਹਦੇ ਨਾਲ ਹੀ ਉਹਨੂੰ ਪਰਖਦੇ ਹਾਂ, ਨਾ ਕਿ ਕਿਸੇ ਹੋਰ ਦੇ ਨਾਲ ਉਹਨੂੰ ਪਰਖਣਾ। ਠੀਕ ਹੈ। ਹੁਣ ਦੇਖੋ, ਕਹਿੰਦੇ ਹਰ ਇੱਕ ਸੱਭਿਆਚਾਰ ਦਾ ਜਿਹੜਾ ਅਸੀਂ ਅਧਿਐਨ ਕਰਦੇ ਹਾਂ ਨਾ, ਉਸ ਤੋਂ ਉਸਦੇ ਹੀ ਇੱਕ ਚੋਪਟੇ ਦੇ ਵਿੱਚ, ਏਰੀਏ ਦੇ ਵਿੱਚ ਦੇਖ ਕੇ ਅਸੀਂ ਇੱਕ ਅਧਿਐਨ ਕਰਦੇ, ਉਸਦਾ ਵਿਸ਼ਲੇਸ਼ਣ ਕਰਦੇ ਹੈਗੇ ਹਾਂ। ਤੇ ਇਹ ਜਿਹੜਾ ਸਿਧਾਂਤ ਹੈਗਾ ਏ, ਸਾਨੂੰ ਜਿਹੜੇ ਦੂਜੇ ਸੱਭਿਆਚਾਰ ਹੈਗੇ ਨੇ, ਜਿਹੜੇ ਖਾਸ ਕਰਕੇ ਜਿਹੜੇ ਕਲਾਸਿਕ ਯਾਨੀ ਕਿ ਪੁਰਾਤਨ ਜਿਹੜੇ ਆਉਂਦੇ ਹੈਗੇ ਨੇ, ਉਹਨਾਂ ਦੇ ਤੱਕ ਹੀ ਇਸ ਨੂੰ ਸੀਮਿਤ ਰੱਖਦਾ ਹੈਗਾ ਵਾ। ਮਤਲਬ ਪਹਿਲਾਂ ਜਿਵੇਂ ਸਾਡਾ ਸੱਭਿਆਚਾਰ ਕਿਵੇਂ ਸੀ, ਹੁਣ ਸਾਡਾ ਸੱਭਿਆਚਾਰ ਕਿਵੇਂ ਹੈਗਾ ਏ, ਇਹ ਚੀਜ਼ ਦੇਖਦੇ ਆ, ਨਾ ਕਿ ਇਹ ਦੇਖਣਾ ਕਿ ਸਾਡਾ ਸੱਭਿਆਚਾਰ ਕਿਸ ਤਰੀਕੇ ਦਾ ਹੈ ਤੇ ਦੂਸਰੇ ਦਾ ਸੱਭਿਆਚਾਰ ਕਿਸ ਤਰੀਕੇ ਦਾ ਹੈਗਾ। ਇਹ ਆ ਜਾਂਦਾ ਸਾਡੇ ਕੋਲ ਸੱਭਿਆਚਾਰ ਸਾਪੇਖਤਾ। ਹੁਣ ਇਸ ਦੇ ਵਿੱਚ ਜਿਹੜੀ ਸਾਨੂੰ ਇਹ ਨਾਮ ਦਿੱਤਾ ਗਿਆ ਹੈਗਾ ਨਾ ਸਾਪੇਖਤਾ, ਇਹ ਵੀ ਕੀ ਇਹਦੇ ਵਿੱਚ ਦੱਸਿਆ ਗਿਆ ਹੈਗਾ ਵਾ ਕਿ ਜਿਹੜਾ ਹੈਗਾ ਵਾ ਸਾਪੇਖਤਾ, ਕਿ ਇਹ ਜਿਹੜੀ ਚੀਜ਼ ਹੈਗੀ ਆ ਸੱਭਿਆਚਾਰ, ਇਹਨੂੰ ਕੀ ਹੈਗਾ ਵਾ, ਅਸੀਂ ਕਿਸੇ ਹੋਰ ਦੇ ਨਾਲ ਨਹੀਂ ਰਿਲੇਟ ਕਰਨਾ ਹੈਗਾ। ਤੇ ਇਹ ਜਿਹੜਾ ਸਿਧਾਂਤ ਹੈਗਾ ਸੀ, ਸਿਰਫ ਨਸਲ ਮੁਕਤਾ ਦੀ ਜਿਹੜੀ ਇੱਕ ਸਾਰਥਕਤਾ ਹੈਗੀ ਹੈ ਉਸ ਦਾ ਮੁਕਾਬਲਾ ਕਰਨ ਤੱਕ ਹੀ ਇਹ ਸੀਮਤ ਰੱਖਿਆ ਗਿਆ ਸੀ, ਨਾ ਕਿ ਇਸ ਨੂੰ ਕਿਸੇ ਭੇਦਭਾਵ ਜਾਂ ਫਿਰ ਕਿਸੇ ਹੋਰ ਜਿਹੜੇ ਕਿ ਸੰਕਲਪ ਦੇ ਨਾਲ ਇਸ ਨੂੰ ਰਿਲੇਟ ਕੀਤਾ ਗਿਆ ਹੈਗਾ। ਜਸਟ ਨਸਲ ਮੁਕਤਾ ਤੱਕ ਹੀ ਇਸ ਨੂੰ ਸੀਮਤ ਰੱਖਿਆ ਗਿਆ ਸੀ, ਨਾ ਕਿ ਇਸ ਨੂੰ ਭੇਦਭਾਵ ਦੀ ਦ੍ਰਿਸ਼ਟੀ ਵਿੱਚ ਲੈ ਕੇ ਗਏ, ਨਾ ਹੀ ਇਹਨੂੰ ਊਚ ਨੀਚ ਦੀ ਦ੍ਰਿਸ਼ਟੀ ਦੇ ਵਿੱਚ ਲੈ ਕੇ ਗਏ, ਕਿਸੇ ਵੀ ਹੋਰ ਦ੍ਰਿਸ਼ਟੀ ਦੇ ਵਿੱਚ ਇਸ ਨੂੰ ਅਸੀਂ ਨਹੀਂ ਲੈ ਕੇ ਗਏ। ਸੋ ਇਹ ਜਿਹੜਾ ਹੈਗਾ ਸੀ ਸਾਡਾ ਸੱਭਿਆਚਾਰਕ ਸਾਪੇਖਤਾ, ਯਾਨੀ ਕਿ ਜੇ ਜਿਹੜਾ ਸੱਭਿਆਚਾਰ ਹੈਗਾ ਹੈ ਉਸਨੂੰ ਅਸੀਂ ਉਸ ਦੇ ਉਸੇ ਹੀ ਚੌਕਟੇ ਦੇ ਵਿੱਚ, ਉਸੇ ਹੀ ਮੂਲ ਆਧਾਰ ਦੇ ਉੱਤੇ ਉਸਨੂੰ ਪਰਖਦੇ ਹਾਂ ਜਿਸ ਕਾਰਨ ਉਹ ਹੋਂਦ ਵਿੱਚ ਆਇਆ ਸੀ। ਤੇ ਇਹ ਜਿਹੜੇ ਆਧਾਰ ਹੈਗੇ ਨੇ ਉਸਦੇ ਪੁਰਾਤਨ ਆਧਾਰ ਹੋ ਸਕਦੇ ਹੈਗੇ ਨੇ ਜਿੱਥੋਂ ਇਹ ਜਨਮਿਆ ਸੀ, ਖਾਸ ਕਰਕੇ ਕਬੀਲਾ ਸੱਭਿਆਚਾਰ, ਉੱਥੋਂ ਤੱਕ ਹੀ ਇਹ ਸੀਮਿਤ ਹੈਗੇ ਨੇ, ਨਾ ਕਿ ਅਸੀਂ ਇਸਨੂੰ ਇਸ ਤਰੀਕੇ ਦੇ ਨਾਲ ਦੇਖਣਾ ਕਿ ਸਾਡਾ ਕਲਚਰ ਕਿਸ ਤਰੀਕੇ ਦਾ ਹੈ ਤੇ ਦੂਸਰੇ ਦੇ ਕਲਚਰ ਦਾ ਕੀ ਬੈਕਗਰਾਉਂਡ ਹੈ, ਕੀ ਚੀਜ਼ ਹੈ, ਉਸ ਦੇ ਨਾਲ ਇਹਨੂੰ ਮਿਲਣਾ, ਇਹ ਚੀਜ਼ ਇਸ ਦੇ ਵਿੱਚ ਨਹੀਂ ਹੁੰਦੀ। ਨੈਕਸਟ ਇਸ ਦੇ ਵਿੱਚ ਆ ਜਾਂਦਾ ਹੈਗਾ ਸਾਡੇ ਕੋਲ ਸੱਭਿਆਚਾਰਕ ਖੜੋਤ, ਜਿਹੜਾ ਕਿ ਲਾਸਟ ਹੈ ਇਸ ਦੇ ਵਿੱਚ। ਹੁਣ ਸੱਭਿਆਚਾਰਕ ਖੜੋਤ ਕੀ ਆ ਜਾਂਦੀ ਹੈ? ਖੜੋਤ ਦਾ ਮਤਲਬ ਕੀ ਹੁੰਦਾ? ਖਲੋਣਾ, ਠੀਕ ਹੈ। ਕਹਿੰਦੇ ਕਿ ਸੱਭਿਆਚਾਰ ਦੇ ਅਲੱਗ-ਅਲੱਗ ਅੰਗ ਹੈਗੇ ਜਿਹੜੇ ਅਸੀਂ ਪਿੱਛੇ ਪੜ੍ਹੇ ਹੈਗੇ ਸੀ, ਹਰ ਇੱਕ ਦੇ ਵਿੱਚ ਗਤੀ ਜ਼ਰੂਰ ਆਉਂਦੀ ਹੈ, ਜਿਵੇਂ ਸੱਭਿਆਚਾਰ 'ਚ ਪਰਿਵਰਤਨ ਜ਼ਰੂਰ ਆਉਂਦਾ ਹੈਗਾ। ਇਹ ਪਰਿਵਰਤਨ ਬੜੀ ਸਲੋਲੀ ਆ ਜਾਂਦਾ ਹੈਗਾ। ਕਈ ਵਾਰੀ ਕੀ ਹੁੰਦਾ ਹੈ, ਅਸੀਂ ਇਹ ਦੇਖਦੇ ਹਾਂ ਕਿ ਸਾਡੇ ਸਾਡੇ ਮੂੰਹੋਂ ਇਹ ਗੱਲ ਨਿਕਲਦੀ ਹੈ ਕਿ ਸਾਡੇ ਸੱਭਿਆਚਾਰ 'ਚ ਬੜੀ ਹੌਲੀ ਹੌਲੀ ਜਿਹੜੀ ਤੇਜ਼ੀ ਆ ਰਹੀ ਹੈ, ਬਾਕੀਆਂ ਦਾ ਸੱਭਿਆਚਾਰ ਤਾਂ ਬੜੀ ਫਾਸਟ ਫਾਸਟ ਤੇਜ਼ ਹੋ ਚੁੱਕਾ ਹੈ, ਮਤਲਬ ਉਹਦੇ 'ਚ ਇੱਕ ਪ੍ਰਗਤੀ ਆਈ, ਉਸਦੇ ਵਿੱਚ ਤਰੱਕੀ ਆਈ, ਸਾਡਾ ਨਹੀਂ ਹੈ। ਤੇ ਇਹ ਜਿਹੜੀ ਚੀਜ਼ ਹੈਗੀ ਹੈ, ਅਸੀਂ ਜਦੋਂ ਦੇਖਦੇ ਹਾਂ, ਮਤਲਬ ਸੱਭਿਆਚਾਰ ਦੇ ਜਿਹੜੇ ਢਾਂਚੇ ਦੇ ਵਿੱਚ ਜਦੋਂ ਅਸੰਤੁਲਨ ਦੀ ਹਾਲਤ ਬਣ ਜਾਂਦੀ ਹੈਗੀ ਹੈ, ਮਤਲਬ ਕਿ ਇੱਕ ਪੱਖ ਜਿਸ ਦੇ ਵਿੱਚ ਵਧੇਰੇ ਤਰੱਕੀ ਕਰਦਾ ਹੈ। ਸੱਭਿਆਚਾਰਕ ਖੜੋਤ ਦਾ ਮੀਨਿੰਗ ਕੀ ਹੁੰਦਾ ਹੈ ਕਿ ਸੱਭਿਆਚਾਰ ਦੇ ਜੇਕਰ ਵੱਖ-ਵੱਖ ਅੰਗ ਹੈਗੇ ਨੇ, ਇੱਕ ਪੱਖ ਵਧੇਰੇ ਵਿਕਾਸ ਕਰਦਾ ਹੈ ਦੂਸਰੇ ਦੇ ਮੁਕਾਬਲੇ, ਦੂਸਰੇ ਉਸ ਦੇ ਮੁਕਾਬਲੇ ਪ੍ਰਗਤੀ ਨਹੀਂ ਕਰ ਸਕਦੇ, ਤਾਂ ਜਿਸ ਦੇ ਨਾਲ ਸੱਭਿਆਚਾਰਕ ਢਾਂਚੇ ਦੇ ਵਿੱਚ ਅਸੰਤੁਲਨ ਪੈਦਾ ਹੋ ਜਾਏ, ਉਹ ਸੱਭਿਆਚਾਰਕ ਖੜੋਤ ਹੋ ਜਾਂਦਾ, ਮਤਲਬ ਸੱਭਿਆਚਾਰ ਖਲੋ ਗਿਆ ਸਾਡਾ ਉੱਤੇ। ਇਹ ਆਏਗਾ ਹੈਗਾ ਵਾ ਸਾਡੇ ਕੋਲ ਸੱਭਿਆਚਾਰਕ ਖੜੋਤ, ਕਿ ਵੱਖ-ਵੱਖ ਅੰਗ ਹੈਗੇ ਨੇ, ਗਤੀ ਸਾਰਿਆਂ ਦੇ ਵਿੱਚ ਜ਼ਰੂਰੀ ਹੈ, ਇੱਕ ਪੱਖ ਜ਼ਿਆਦਾ ਵਿਕਾਸ ਕਰਦਾ ਪਿਆ, ਦੂਸਰਾ ਖਲੋ ਗਿਆ ਹੈ, ਇਹਦੇ ਨਾਲ ਢਾਂਚੇ 'ਚ ਅਸੰਤੁਲਨ ਆ ਗਿਆ ਤੇ ਇਹ ਸੱਭਿਆਚਾਰਕ ਖੜੋਤ ਦਾ ਕਾਰਨ ਬਣ ਗਿਆ, ਜਾਂ ਇਸਨੂੰ ਅਸੀਂ ਪਛੜੇਵਾਂ ਕਹਿ ਦਿੱਤਾ ਜਾਏਗਾ, ਠੀਕ ਹੈ। ਹੁਣ ਦੇਖੋ, ਜਿਵੇਂ ਹੁਣ ਇਹਦੇ ਵਿੱਚ ਕੀ ਹੈਗਾ ਵਾ, ਜੇ ਇੱਕ ਸਿਸਟਮ ਹੈਗਾ ਸੱਭਿਆਚਾਰ ਦਾ, ਜਿਵੇਂ ਇੱਕ ਸਿਸਟਮ ਆ, ਉਸ ਦੇ ਵਿੱਚ ਵੱਖ-ਵੱਖ ਜਿਹੜੇ ਅੰਸ਼ ਹੈਗੇ ਨੇ ਜਾਂ ਅੰਗ ਹੈਗੇ ਨੇ ਜੋ ਕਿ ਮਿਲ ਕੇ ਕੰਮ ਕਰਦੇ ਹੈਗੇ ਨੇ। ਹੁਣ ਅਸੀਂ ਜਿਵੇਂ ਪਿੱਛੇ ਪੜ੍ਹਿਆ ਸੀ ਅੰਗ, ਜਿਵੇਂ ਅਸੀਂ ਪੜ੍ਹੇ ਸੀ ਪਦਾਰਥਕ ਸੀ, ਬੋਧਾਤਮਕ ਸੀ ਤੇ ਪ੍ਰਤੀਮਾਨਕ ਹੈਗੇ ਸੀ। ਇਹ ਤਿੰਨੇ ਆਪਸ ਦੇ ਵਿੱਚ ਕੀ ਹੈਗੇ ਨੇ, ਬੱਝੇ ਹੋਏ ਨੇ, ਠੀਕ ਹੈ। ਤੇ ਜੇਕਰ ਸੱਭਿਆਚਾਰਕ ਰੂਪਾਂਤਰਨ ਦੇ ਵਿੱਚ ਕੋਈ ਤਬਦੀਲੀ ਆਉਂਦੀ ਹੈ ਨਾ, ਤੇ ਇਹਨਾਂ ਦੇ ਵਿੱਚ ਵੀ ਤਬਦੀਲੀ ਜਿਹੜੀ ਕਿ ਵਾਪਰਦੀ ਰਹਿੰਦੀ ਹੈਗੀ ਹੈ। ਤੇ ਜੇਕਰ ਇਸ ਤਰ੍ਹਾਂ ਹੈ ਕੀ ਹੁੰਦਾ ਵਾ, ਸਾਰੇ ਅੰਗ ਜਿਹੜੇ ਹੈਗੇ ਨੇ ਉਹਨਾਂ ਦੇ ਵਿੱਚੋਂ ਇੱਕੋ ਜਿਹੀ ਤਬਦੀਲੀ ਨਹੀਂ ਹੁੰਦੀ। ਪਦਾਰਥਕ ਸੱਭਿਆਚਾਰ ਤਬ ਜਿਹੜੀ ਵਿੱਚ ਜਿਹੜੀ ਤਬਦੀਲੀ ਹੁੰਦੀ ਹੈ ਤੇ ਉਸ ਦੇ ਵਿੱਚ ਬੋਧਾਤਮਕ ਤੇ ਪ੍ਰਤੀਮਾਨਕ ਦੇ ਨਾਲੋਂ ਜ਼ਿਆਦਾ ਕੀ ਪਹਿਲਾਂ ਵਧੇਰੇ ਇੱਕ ਤਰੱਕੀ ਹੁੰਦੀ। ਅਗਰ ਤਿੰਨ ਅੰਗ ਸਾਨੂੰ ਦਿੱਤੇ ਆ ਨਾ, ਪਦਾਰਥਕ ਸੱਭਿਆਚਾਰ ਜਿਹੜਾ ਹੁੰਦਾ ਹੈ ਨਾ, ਉਸ ਦੇ ਵਿੱਚ ਜਿਹੜੀ ਤਰੱਕੀ ਹੁੰਦੀ ਆ ਜਾਂ ਉਸ ਦੇ ਵਿੱਚ ਜਿਹੜੀ ਤਬਦੀਲੀ ਆਉਂਦੀ ਹੈ ਨਾ, ਉਹ ਪਹਿਲੇ ਨੰਬਰ ਤੇ ਆਉਂਦੀ ਹੈ ਤੇ ਜ਼ਿਆਦਾ ਆਉਂਦੀ ਹੈਗੀ ਹੈ। ਪਹਿਲਾਂ ਪਦਾਰਥਕ ਸੱਭਿਆਚਾਰ 'ਚ ਤਬਦੀਲੀ ਵਾਪਰਦੀ ਹੈ, ਫਿਰ ਬੋਧਾਤਮਕ 'ਚ। ਫਿਰ ਮੈਂ ਦੱਸ ਦਿੰਦੀ ਹਾਂ, ਪਹਿਲੇ ਪਦਾਰਥਕ ਦੇ ਵਿੱਚ ਆ ਜਾਂਦੀ ਹੈਗੀ ਹੈ, ਠੀਕ ਹੈ, ਫਿਰ ਸਾਡੇ ਕੋਲ ਜਿਹੜੀ ਤਬਦੀਲੀ ਆ ਜਾਂਦੀ ਹੈਗੀ ਆ ਉਹ ਆ ਜਾਂਦੀ ਹੈਗੀ ਆ ਬੋਧਾਤਮਕ ਦੇ ਵਿੱਚ, ਤੇ ਲਾਸਟ ਦੇ ਵਿੱਚ ਸਾਡੇ ਕੋਲ ਜਿਹੜੀ ਆਂਦੀ ਹੈਗੀ ਆ ਉਹ ਪ੍ਰਤੀਮਾਨਕ ਦੇ ਵਿੱਚ ਹੈਗੀ ਆ। ਹੁਣ ਦੇਖੋ, ਜਿਹੜਾ ਸਾਡੇ ਕੋਲ ਪਹਿਲੇ ਨੰਬਰ ਦੇ ਵਿੱਚ ਆਉਂਦਾ ਹੈ ਨਾ, ਉਹ ਇਸ ਦੇ ਵਿੱਚ ਫਾਸਟ ਹੁੰਦੀ ਹੈ ਤਬਦੀਲੀ, ਬੜੀ ਤੇਜ਼ੀ ਦੇ ਨਾਲ ਪਹਿਲੇ ਨੰਬਰ ਤੇ ਵਾਪਰਦੀ ਹੈਗੀ ਹੈ, ਤੇ ਦੂਸਰੇ ਦੇ ਵਿੱਚ ਜਾਂ ਤੀਸਰੇ ਦੇ ਵਿੱਚ ਹੈ ਨਾ ਇੰਨੀ ਆਉਂਦੀ ਨਹੀਂ ਹੈਗੀ। ਤੇ ਜੇਕਰ ਸਾਡੇ ਕੋਲ ਪਦਾਰਥਕ ਸੱਭਿਆਚਾਰ ਦੇ ਵਿੱਚ ਤਬਦੀਲੀ ਜਿਹੜੀ ਆਉਂਦੀ ਹੈ ਨਾ, ਉਹ ਦੂਜੇ ਅੰਗਾਂ ਦੇ ਉੱਤੇ ਇਹ ਅਸਰ ਨਹੀਂ ਕਰਦੀ ਹੈਗੀ। ਇਸ ਲਈ ਜਿਹੜੇ ਅਹ ਪਦਾਰਥਕ ਸੱਭਿਆਚਾਰ ਹੈ ਨਾ, ਉਸ ਦੇ ਵਿੱਚ ਬੜੀ ਸਪੀਡੀ ਇੱਕ ਰਿਕਵਰੀ ਹੁੰਦੀ ਹੈਗੀ ਹੈ, ਤੇਜ਼ੀ ਦੇ ਨਾਲ ਅੰਗ ਬਦਲਦੇ ਹੈਗੇ ਨੇ, ਤੇ ਜਿਹੜੇ ਦੂਜੇ ਅੰਗ ਹੁੰਦੇ ਨੇ ਉਹ ਪਹਿਲਾਂ ਦੇ ਮੁਕਾਬਲੇ ਪਿੱਛੇ ਓਬਵੀਅਸਲੀ ਰਹਿਣਗੇ ਰਹਿਣਗੇ। ਜਦੋਂ ਇੱਕ ਬੰਦਾ ਦੌੜਦਾ ਦੌੜਦਾ ਕਿੱਥੇ ਪਹੁੰਚ ਜਾਏਗਾ, ਦੂਜੇ ਤੀਜੇ ਨੰਬਰ ਵਾਲੇ ਤਾਂ ਉਸ ਦਾ ਮੁਕਾਬਲਾ ਕਰਨ ਵਿੱਚ ਪਿੱਛੇ ਰਹਿ ਜਾਣਗੇ। ਤੇ ਇਹੋ ਚੀਜ਼ ਆ ਜਾਂਦੀ ਹੈਗੀ ਹੈ ਇੱਥੇ ਸੱਭਿਆਚਾਰਕ ਖੜੋਤ ਹੋ ਜਾਂਦੀ ਹੈ। ਇਹ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਪਦਾਰਥਕ ਸੱਭਿਆਚਾਰ ਦੇ ਵਿੱਚ ਅਸੀਂ ਕੀ ਪੜ੍ਹਿਆ ਸੀ। ਪਦਾਰਥਕ ਸੱਭਿਆਚਾਰ ਦੇ ਵਿੱਚ ਅਸੀਂ ਮਨੁੱਖ ਦੀ ਤਰੱਕੀ ਵਾਸਤੇ ਜਿਹੜੇ ਉਹਨੇ ਇੱਕ ਤਰੱਕੀਆਂ ਕੀਤੀਆਂ ਨੇ, ਉਸ ਦੇ ਵਿੱਚ ਆਪਣੀ ਸੁੱਖ ਸਹੂਲਤਾਂ ਦੇ ਵਾਸਤੇ ਚੀਜ਼ਾਂ ਕੱਢੀਆਂ ਨੇ, ਇਸ ਦੇ ਵਿੱਚ ਬੜੀ ਫਾਸਟ ਇੱਕ ਸਪੀਡੀ ਕਹਿ ਸਕਦੇ ਹੋ ਤੁਸੀਂ ਤੇਜ਼ੀ ਆ ਰਹੀ ਹੈ। ਇਹ ਤੁਸੀਂ ਵੀ ਸਮਝ ਸਕਦੇ ਹੋ ਅੱਜ ਦੇ ਜ਼ਮਾਨੇ ਦੇ ਵਿੱਚ। ਇਹ ਜਿਹੜੇ ਦੋ ਅਸੀਂ ਪੜ੍ਹੇ ਸੀ ਅੰਗ, ਤੁਸੀਂ ਖੁਦ ਦੇਖ ਸਕਦੇ ਹੋ ਇਸ ਵਿੱਚ ਕੀ ਕੀ ਚੀਜ਼ਾਂ ਸੀ। ਇਸ ਦੇ ਵਿੱਚ ਜਿਹੜੀ ਰਿਕਵਰੀ ਹੁੰਦੀ ਹੈ, ਜਿਸ ਦੇ ਵਿੱਚ ਇੱਕ ਤਬਦੀਲੀ ਆਉਣੀ ਹੈ ਨਾ, ਇਹਨਾਂ ਦੇ ਮੁਕਾਬਲੇ ਜਿਹੜੇ ਬਹੁਤ ਹੀ ਘੱਟ ਹੋਏਗੀ। ਇਹ ਸਾਡਾ ਪ੍ਰੈਕਟੀਕਲ ਹੈਗਾ ਜਿਹੜਾ ਚੱਲਦਾ ਪਿਆ। ਇਹ ਜਿਹੜੇ ਹੈਗੇ ਆ ਪ੍ਰੈਕਟੀਕਲ ਨਹੀਂ ਹੈਗੇ, ਇਹ ਬਹੁਤ ਤੇਜ਼ੀ ਦੇ ਨਾਲ ਵਿਕਾਸ ਕਰਦਾ ਪਿਆ, ਇਹ ਨਹੀਂ ਕਰ ਸਕਦੇ। ਤੇ ਓਬਵੀਅਸਲੀ ਕੀ ਹੋਏਗਾ, ਜਦੋਂ ਇਹ ਨਹੀਂ ਹੋਏਗਾ ਤਾਂ ਅੱਗੜ ਪਿੱਛੇ ਰਹਿ ਜਾਣ ਦੇ ਕਾਰਨ ਕੀ ਹੋ ਜਾਣਗੇ, ਤੇ ਦੋਨਾਂ ਦੇ ਵਿੱਚ ਖੜੋਤ ਜਿਹੜੀ ਕੀ ਹੈ ਉਹ ਬਣ ਜਾਏਗੀ।
ਇਹ ਵੇਖਿਆ ਜਾਂਦਾ ਹੈਗਾ ਵਾ, ਠੀਕ ਹੈ। ਹੁਣ ਦੇਖੋ, ਜਿਵੇਂ ਸਾਡਾ ਇਹ ਕੀ ਹੈਗਾ ਵਾ ਕਿ ਪਦਾਰਥਕ, ਅੱਜ ਕੱਲ੍ਹ ਅਸੀਂ ਕੀ ਪੜ੍ਹਦੇ, ਸਕੂਲਾਂ ਕਾਲਜਾਂ ਦੇ ਵਿੱਚ ਬੜੀ ਤਰੱਕੀ ਹੋ ਰਹੀ ਹੈਗੀ ਹੈ, ਠੀਕ ਹੈ। ਤੇ ਬਟ ਕੀ ਹੈਗਾ, ਜੇਕਰ ਇਹਨਾਂ ਦੇ ਮੁਕਾਬਲੇ ਦੂਸਰੇ ਅਸੀਂ ਦੇਖੀਏ ਨਾ, ਮੰਦਿਰ, ਮਸਜਿਦ, ਗੁਰਦੁਆਰੇ ਦੇ ਵਿੱਚ ਵੀ ਅਜੇ ਪੜ੍ਹਦੇ ਹੈਗੇ ਨੇ, ਪੜ੍ਹਾਏ ਜਾਂਦੇ ਹੈਗੇ ਨੇ, ਉੱਥੇ ਤਰੱਕੀ ਨਹੀਂ ਹੈਗੀ ਇਹਨਾਂ, ਉਹਨਾਂ ਨੂੰ ਨਹੀਂ ਦਿੱਤਾ ਜਾਂਦਾ ਹੈਗਾ, ਤੇ ਇਹਦੇ ਨਾਲ ਕੀ ਹੈਗੇ ਨੇ, ਉਹ ਪਿੱਛੇ ਰਹਿ ਗਏ ਨੇ ਪਦਾਰਥਕ ਦੇ ਨਾਲ। ਇਹੋ ਚੀਜ਼ ਇਸ ਦੇ ਵਿੱਚ ਦੇਖੀ ਜਾਂਦੀ ਹੈਗੀ, ਠੀਕ ਹੈ। ਪਤਾ ਲੱਗ ਗਿਆ? I hope ਤੁਹਾਨੂੰ ਇਹ ਚੀਜ਼ ਸਮਝ ਦੇ ਵਿੱਚ ਆ ਗਈ ਹੋਏਗੀ ਕੀ ਚੀਜ਼ ਮੈਂ ਦੱਸੀ ਸੀ, ਸੱਭਿਆਚਾਰਕ ਖੜੋਤ ਕੀ ਹੈਗੀ ਹੈ। ਤੇ ਫਿਰ ਮੈਂ ਦੱਸ ਦਿੰਦੀ ਹਾਂ ਇੱਕ ਵਾਰੀ ਤੁਹਾਨੂੰ ਫੇਰ, ਸੱਭਿਆਚਾਰੀਕਰਨ ਦਾ ਸੰਕਲਪ ਜਿਹੜਾ ਹੈਗਾ ਵਾ, ਉਹ ਵੀ ਸਾਨੂੰ ਪਤਾ ਲੱਗ ਗਿਆ ਕੀ ਹੁੰਦਾ ਹੈ, ਕਿ ਜਦੋਂ ਦੋ ਸੱਭਿਆਚਾਰ ਆਪਸ ਦੇ ਵਿੱਚ ਸੰਪਰਕ ਦੇ ਵਿੱਚ ਆਉਂਦੇ ਆ, ਤੇ ਜਿਹੜਾ ਤਾਕਤਵਰ ਹੁੰਦਾ ਹਮੇਸ਼ਾ ਛੋਟੇ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ ਹੈਗਾ ਵਾ, ਤੇ ਜਦੋਂ ਉਸਦੇ ਵੱਲੋਂ ਉਸ ਦੂਸਰੇ ਦੇ ਜਿਹੜੇ ਜਿੰਨੀਆਂ ਵੀ ਚੀਜ਼ਾਂ ਅਪਣਾ ਲਈਆਂ ਜਾਂਦੀਆਂ ਨੇ ਤੇ ਉਹਨਾਂ ਦੇ ਵਿੱਚ ਜਦੋਂ ਤਬਦੀਲੀ ਦੇਖੀ ਜਾਂਦੀ ਹੈ, ਤਾਂ ਸੱਭਿਆਚਾਰੀਕਰਨ ਦਾ ਨਾਮ ਦਿੱਤਾ ਜਾਂਦਾ ਹੈਗਾ ਵਾ। ਹੁਣ ਅੱਗੇ ਆ ਜਾਂਦਾ ਖਿੰਡਾਓ ਆ ਜਾਂਦਾ ਹੈਗਾ ਵਾ। ਖਿੰਡਾਓ ਦੇ ਵਿੱਚ ਆ ਜਾਂਦਾ ਹੈਗਾ ਵਾ ਜਦੋਂ ਇੱਕ ਕਾਢ ਨੂੰ ਜਦੋਂ ਨਿਕਲੀ ਤਾਂ ਬਾਕੀਆਂ ਦੇ ਵੱਲੋਂ ਅਪਣਾ ਲਿਆ ਗਿਆ। ਨਸਲ ਮੁਕਤਾ ਤੁਹਾਨੂੰ ਆਮ ਨਾਰਮਲ ਪਤਾ ਹੀ ਹੈਗਾ ਵਾ। ਸੱਭਿਆਚਾਰ ਸਾਪੇਖਤਾ ਜਿਹੜੀ ਇਹ ਚੀਜ਼ ਆ ਜਾਂਦੀ ਹੈਗੀ ਹੈ ਕਿ ਸੱਭਿਆਚਾਰ ਦੇ ਵਿੱਚ ਕਈ ਵਾਰ ਕੀ ਹੁੰਦਾ, ਚੀਜ਼ ਉਲਟ, ਜਿਹੜੀ ਸਾਪੇਖਤਾ ਹੈਗੀ ਹੈ, ਇਹਦੇ ਵਿੱਚ ਕੀ ਹੁੰਦਾ ਵਾ, ਜਿੰਨਾ ਵੀ ਉਸਦਾ ਇੱਕ ਵਿਸ਼ਲੇਸ਼ਣ ਕੀਤਾ ਜਾਂਦਾ ਹੈਗਾ ਵਾ, ਉਸਦੇ ਮੇਨ ਅੰਤਰਗਤ ਹੀ ਉਸਦੇ ਆਪਣੇ ਦੇਖਿਆ ਜਾਂਦਾ ਹੈਗਾ ਵਾ, ਨਾ ਕਿ ਕਿਸੇ ਬਾਹਰ ਦੇ ਨਾਲ ਉਸਦਾ ਇੱਕ ਤੁਲਨਾ ਕੀਤੀ ਜਾਂਦੀ ਹੈ। ਤਾਂ ਖੜੋਤ ਦੇ ਵਿੱਚ ਇਹ ਦੇਖਦੇ ਹੈਗੇ ਆ, ਜਦੋਂ ਸੱਭਿਆਚਾਰ ਦੇ ਵੱਖ-ਵੱਖ ਅੰਗ ਆਪਸ ਦੇ ਵਿੱਚ ਰਿਲੇਟ ਕਰਦੇ ਆ, ਇੱਕ ਦੇ ਵਿੱਚ ਜ਼ਿਆਦਾ ਤਰੱਕੀ ਹੋ ਗਈ, ਬਾਕੀ ਪਿੱਛੇ ਰਹਿ ਗਏ, ਤਾਂ ਉਹ ਸੱਭਿਆਚਾਰ ਖੜੋਤ ਦਾ ਨਾਮ ਆ ਜਾਂਦਾ ਹੈ, ਠੀਕ ਹੈ। ਸੋ ਇਹ ਹੈਗਾ ਸੀ ਅੱਜ ਦਾ ਟੌਪਿਕ, ਬਾਕੀ ਕਰਾਂਗੇ ਅਸੀਂ ਅਗਲੇ ਦੇ ਵਿੱਚ। ਸੋ ਵੀਡੀਓ ਜ਼ਰੂਰ ਦੇਖਦੇ ਰਹੋ। Thank you.